ਖਾਣ ਵਾਲੇ ਤਾਂ ਕਹਿੰਦੇ ਵੀ ਸਾਨੂੰ ਸਸਤਾ ਮਿਲਣਾ ਚਾਹੀਦਾ, ਚਾਹੇ ਜ਼ਹਿਰੀਲਾ ਹੋਵੇ। ਘਿਓ ਹੀ ਲਾ ਲਓ, ਜੇ ਦੇਸੀ ਘਿਓ ਆਪਾਂ ਘਰੇ ਰਿੜਕੇ ਹੋਏ ਦਾ ਕਰਨਾ 4 ਕਿਲੋ ਦੁੱਧ ਦੇ ਵਿੱਚੋਂ, ਤਾਂ ਪਾਈਆ ਘਿਓ ਬਣਦਾ।
ਠੀਕ ਹੈ, 60-65 ਰੁਪਏ ਕਿਲੋ ਦੁੱਧ ਹੈ। ਜਿਹੜੀ ਫਸਲ ਤੇ ਕੀੜਾ ਪੈ ਗਿਆ, ਮੰਨ ਲਓ ਬੈਂਗਣੀ ਲੈ ਲਈ, ਬੈਂਗਣੀ 'ਚ ਜੇ ਦਾਗ ਆ, ਇਹਦਾ ਮਤਲਬ ਉਹ ਤੇ ਰੇਹ ਸਪਰੇ ਨਹੀਂ ਹੋਈ, ਠੀਕ ਹੈ। ਪਰ ਜਦੋਂ ਤੁਸੀਂ ਜਾਂ ਆਮ ਬੰਦਾ ਬਾਜ਼ਾਰੋਂ ਲੈਣ ਜਾਂਦਾ, ਉਹ ਲਿਸ਼ਕੀ ਪੁਸ਼ਕੀ ਹੋਈ ਸਬਜ਼ੀ ਲੈਂਦਾ ਆ।
ਬੂਟ ਪਾਲਸ ਦੇਖ ਲਓ ਜੀ। ਜੇ ਹਰ ਇੱਕ ਜ਼ਿਮੀਂਦਾਰ ਆਪਦੇ ਘਰ ਨੂੰ ਸਬਜ਼ੀ ਲਾਉਣ ਲੱਗ ਜੇ, ਦਾਲਾਂ ਲਾਉਣ ਲੱਗ ਜੇ, 100 ਰੁਪਇਆ ਡੇਲੀ ਬਚਤ। ਆਪਾਂ 39 ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ।
39 ਦੀ ਕਰਦੇ ਹੋ ਤੇ ਨਾਲ ਫਿਰ Organic ਕਿੰਨੇ ਤੋਂ ਸ਼ੁਰੂਆਤ ਕਰਦੇ ਹੋ?
ਹਾਂਜੀ। Organic ਕਿਹੜੀ ਖੇਤੀ ਕਰਦੀ, ਪਹਿਲਾਂ ਆਪਾਂ 1 ਏਕੜ ਤੋਂ ਸ਼ੁਰੂ ਕਰੀ ਸੀ, ਅੱਜ 4 ਏਕੜ ਦੇ ਵਿੱਚ ਕਰ ਰਹੇ ਹਾਂ ਜੀ।
ਅੱਛਾ,
ਜਿਵੇਂ ਅੱਜ ਵੀ ਲਾ ਲਓ, ਅੱਜ ਵੀ ਮੈਂ 3-4 ਹਜ਼ਾਰ ਰੁਪਇਆ ਵੱਟ ਕੇ ਹਟਿਆ ਹੋਇਆ।
ਠੀਕ ਹੈ। ਚੱਕਰ ਤੁਸੀਂ ਵੀ ਹੈਗੇ ਹੋ ਕਰਜ਼ੇ ਵਾਲੇ 'ਚ?
ਨਹੀਂ ਜੀ, ਨਹੀਂ ਜੀ, ਕਰਜ਼ੇ 'ਚ ਕੋਈ ਚੱਕਰ ਨਹੀਂ।
ਤੁਸੀਂ ਨਹੀਂ ਹੈਗੇ।
ਉਹ ਕੈਮੀਕਲ ਖੇਤੀ ਵੀ ਕਰਦੇ ਆ। ਜਦੋਂ ਕੈਮੀਕਲ ਖੇਤੀ ਕਰਦੇ ਆ, ਦਵਾਈਆਂ ਛਿੜਕਦੇ ਆ, ਜ਼ਹਿਰਾਂ ਪਾਉਂਦੇ ਆ, ਆਪਦੇ ਇੱਕ ਦਿਲ ਨੂੰ ਮਹਿਸੂਸ ਤਾਂ ਹੁੰਦਾ ਨਾ ਵੀ ਇੰਨੀ ਜ਼ਹਿਰ ਪਾਈ ਜਾਂਦੇ ਆ, ਵੀ ਕਿਵੇਂ ਖਾਵਾਂ, ਕੀ ਕਰਾਂਗੇ।
Organic ਦੀ ਗੱਲ ਕਰਦੇ ਨਾ, Organic ਦੇ ਨਾਂ ਤੇ ਬਾਜ਼ਾਰ ਵੀ ਬਹੁਤ ਸਖਤ ਹੋ ਗਿਆ। ਜਿਹੜਾ ਉਹ ਬਾਜ਼ਾਰ ਦਾ ਪ੍ਰੋਡਕਟ ਹੈ, ਤੁਹਾਡਾ ਪ੍ਰੋਡਕਟ ਹੈ, ਕਦੇ ਬਰਾਬਰ ਹੋ ਪਾਊਗਾ?
ਉਹਦਾ ਛੱਲੀ ਵੀ 50-50 ਰੁਪਏ ਦੀ ਵੇਚੀ ਜਾਂਦੇ ਆ ਜੀ।
ਹੂੰ ਹੂੰ
ਤੁਸੀਂ ਦੇਖੀਏ ਪੈਕਿੰਗ ਕਰ, ਜਿਹੜੇ ਮਰਜ਼ੀ ਮਾਲ ਚ ਆਓ, 50 ਰੁਪਏ ਛੱਲੀ।
ਤੁਸੀਂ ਛੱਲੀ ਨਹੀਂ ਵੇਚ ਸਕਦੇ 50 ਰੁਪਏ ਦੀ।
ਆਪਾਂ ਆਪਣੀ ਛੱਲੀ ਕੋਈ 5 ਰੁਪਏ ਦੀ ਲੈ ਜਾਂਦਾ। ਤਾਂ ਜਿਵੇਂ ਹੁਣ ਐ ਲਾ ਲਓ ਜੀ, ਅਸੀਂ ਬਰਨਾਲੇ ਜਾਂਦੇ ਆ, ਸਾਡੀ ਮੰਡੀ ਲੱਗਦੀ ਆ ਸੰਗਰੂਰ, BSNL park ਆ ਜੀ, ਉੱਥੇ ਲੱਗਦੀ ਆ। ਉੱਥੇ ਜਾ ਕੇ ਖੜਦੇ ਆ, ਲੋਕ ਆਉਂਦੇ ਆ, ਤੋਂ ਖਰੀਦਦੇ ਆ, ਮੁੜ ਕੇ ਨੰਬਰ ਲੈ ਕੇ ਜਾਂਦੇ ਆ, ਫੋਨ ਕਰਦੇ ਆ, ਬਾਈ ਮੇਰਾ ਆਹ ਸਮਾਨ ਰੱਖ ਦੀ ਜਦੋਂ ਤੂੰ ਆਏਗਾ। ਇੱਕ ਮੂੰਗੀ ਬੀਜੀ ਆਪਾਂ, ਠੀਕ ਆ, Organic ਦੇ ਵਿੱਚ, ਇੱਕ ਮੂੰਗੀ ਬੀਜੀ ਆ ਕੈਮੀਕਲ ਦੇ ਵਿੱਚ।
ਹੂੰ ਕੈਮੀਕਲ ਚ,
Organic ਵਾਲੇ ਨੂੰ ਤਾਂ ਆਪਾਂ ਨੂੰ ਉਹ ਤੋਂ ਪਹਿਲਾਂ ਗਡਾਈ ਕਰਨੀ, ਕੋਈ ਸਪਰੇਅ ਨਹੀਂ ਕਰਨੀ।
ਠੀਕ ਹੈ।
ਉਸ ਤੋਂ ਬਾਅਦ ਉਹਦੀ ਫਲੀ ਤੋਂ, ਹਾਂ ਲੇਬਰ ਲੱਗੀ, ਫਲੀ ਤੋੜਨੀ ਆ, ਹੱਥ ਨਾਲ ਫਲੀਆਂ ਤੋੜਨੀਆਂ, ਫਿਰ ਉਹਨੂੰ ਕੱਢਣੀਆਂ, ਫਿਰ ਡਾਉਣੀਆਂ ਕਰਨੀਆਂ।
ਲੇਬਰ ਲੱਗ ਗਈ, ਜਾਣੀ ਕਿ ਲੇਬਰ ਲੱਗ ਗਈ, ਠੀਕ ਹੈ, ਠੀਕ ਹੈ। ਹੱਥ ਨਾਲ ਸਾਰਾ ਕੁਝ ਕਰਨਾ।
ਕੈਮੀਕਲ ਵਾਲੇ ਨੇ ਇੱਕ ਸੁੰਡੀ ਵਾਲੀ ਸਪਰੇਅ ਮਾਰਤੀ, ਉਸ ਤੋਂ ਬਾਅਦ ਪਕਾਉਣ ਵਾਸਤੇ 24 ਘੰਟੇ ਵਾਲੀ ਦਵਾਈ ਮਾਰਤੀ, ਉਹ ਸੁੱਕ ਗਈ, ਦੂਏ ਦਿਨ ਨੂੰ ਮਸ਼ੀਨ ਲਿਆਂਦੀ, ਵੱਢ ਦੇ ਵਿੱਚ ਆਇਆ।
ਤੁਸੀਂ ਇਹ ਮੰਨ ਕੇ ਵੀ ਐਤਕੀ ਜ਼ਿਮੀਂਦਾਰਾਂ ਨੇ ਸਪਰੇਹਾਂ ਮਾਰ ਮਾਰ ਮੂੰਗੀ ਪਕਾਈ ਆ।
ਪਕਾਈ ਹੈ ਜੀ,
ਜ਼ਿਮੀਂਦਾਰ ਬਚ ਸਕਦਾ ਹੈ ਕਿ ਜੇ ਰਸਾਇਣਿਕ ਖੇਤੀ ਨਾਲ ਇੱਕਦਮ ਬੰਦ ਕਰ ਦੇ, ਕੱਲੀ Organic ਤੇ ਆ ਜਾਏ, ਜ਼ਿਮੀਂਦਾਰ ਬਚ ਸਕਦਾ?
ਬਚ ਸਕਦਾ ਜੀ। ਇਹ ਸੀਗਾ ਜ਼ਿਮੀਂਦਾਰ ਮਰਦਾ ਨਹੀਂ ਹੈਗਾ। ਜੇ ਅੱਜ ਵੀ ਰਸਾਇਣਿਕ ਖਾਦਾਂ ਸਾਰੀਆਂ ਬੰਦ ਕਰ ਦੇ
ਠੀਕ ਹੈ।
ਤਾਂ ਹੀ ਬਚ ਜੂ। ਮੈਂ ਜਦੋਂ ਦਾ ਹੁਣ ਵਧੀਆ ਵੇਚਣ ਲੱਗਿਆ 3-4 ਸਾਲਾਂ ਦਾ, ਜਿਵੇਂ ਅੱਗੇ ਕਹਿੰਦੇ ਵੀ ਆਪਣਾ ਯਾਰ ਵੀ ਜਿਹੜੀ ਦੂਈ ਫਸਲ ਉਹ ਸੇਬ ਪਈ ਆ, ਇਹਦੇ ਨਾਲ ਆਪਣਾ ਖਰਚਾ ਚੱਲੀ ਜਾਂਦਾ।
ਹੂੰ
ਜਿਹੜਾ ਸਾਡਾ ਰੋਜ਼ ਦਾ ਚੱਲਣ ਵਾਲਾ ਪੈਸਾ ਉਹ ਸਾਡਾ ਆਈ ਜਾਂਦਾ। ਅੰਜੀਰ ਆ ਹੁਣ ਆਪਣੇ ਲੱਗੀ ਹੋਈ ਆ, ਕੱਚੀ ਤੋੜ ਕੇ ਖਾ ਲਓ, ਤੁਸੀਂ ਕਹਿੰਦੇ ਨਹੀਂ ਯਾਰ ਜਿਹੜੀ ਬਾਜ਼ਾਰ ਚੋਂ ਸਾਲੀ ਰੱਸੀ 'ਚ ਪਾਈ ਹੋਈ ਆ ਨਾ, ਉਹ ਵਧੀਆ ਲੱਗਦੀ ਆ, ਉਹ ਮਿੱਠਾ ਲੱਗਿਆ ਹੋਇਆ ਉਹਨੂੰ।
ਠੀਕ ਹੈ। ਹਾਂ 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 ਹਾਂ।
ਤੁਸੀਂ ਹਾਂ, ਇਹ ਨੇਚਰ ਨਾਲ ਸਿੱਧੀ ਆ।
ਅੱਛਾ।
ਚਲੋ ਆਪਾਂ ਇਹ ਨਹੀਂ ਕਿ ਸਾਰਾ Organic ਨਹੀਂ ਖਾਣਾ ਤਾਂ ਥੋੜ੍ਹਾ ਥੋੜ੍ਹਾ ਖਾਣਾ ਸ਼ੁਰੂ ਕਰਨ, ਉਹਨੂੰ ਸਵਾਦ ਦਾ ਪਤਾ ਲੱਗੇ, ਟੇਸਟ ਆਵੇ, ਤਾਂ ਹੀ ਆਪਾਂ ਅੱਗੇ ਵਧਾਵਾਂਗੇ ਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਸੁਰਖਾਬ। ਦੋਸਤੋ, ਆਉਣ ਵਾਲਾ ਸਮਾਂ ਅਨਾਜ ਭੰਡਾਰਨ ਦੀ ਸਮੱਸਿਆ ਦਾ ਨਹੀਂ ਹੈ, ਆਉਣ ਵਾਲਾ ਸਮਾਂ ਖੁਰਾਕੀ ਤੱਤਾਂ ਦਾ ਹੋਵੇਗਾ। ਬੇਸ਼ੱਕ ਅਸੀਂ ਪੰਜਾਬ ਦੀ ਗੱਲ ਕਰ ਲਈਏ ਤਾਂ ਅਨਾਜ ਭੰਡਾਰਨ ਦੇ ਵਿੱਚ ਵੱਡਾ ਯੋਗਦਾਨ ਹੈ, ਝਾੜ ਜਿਹੜਾ ਕਿ ਉਹ ਰਿਕਾਰਡ ਤੋੜ ਹੈ, ਲੇਕਿਨ ਜਿਵੇਂ ਜਿਵੇਂ ਪੰਜਾਬ ਦੀਆਂ ਫਸਲਾਂ ਦੇ ਸੈਂਪਲ ਫੇਲ ਹੋ ਰਹੇ ਨੇ ਤਾਂ ਖੁਰਾਕੀ ਤੱਤਾਂ ਦੀ ਕਮੀ ਜ਼ਰੂਰ ਉਹਨਾਂ ਵਿੱਚ ਆ ਰਹੀ ਹੈ, ਜਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਕੀਟਨਾਸ਼ਕਾਂ ਦੀ ਵਰਤੋਂ ਜ਼ਿਆਦਾ ਹੋਣ ਕਰਕੇ ਜ਼ਹਿਰ ਜਿਹੜਾ ਕਿ ਆ ਪਰੋਸਿਆ ਜਾ ਰਿਹਾ, ਤੇ ਇਹਦੇ ਕਰਕੇ ਹੀ ਕਿਹਾ ਜਾਂਦਾ ਹੈ ਕਿ Organic ਖੇਤੀ ਵੱਲ, ਕੁਦਰਤੀ ਖੇਤੀ ਵੱਲ, ਜੈਵਿਕ ਖੇਤੀ ਵੱਲ ਕਿਸਾਨਾਂ ਨੂੰ ਆਉਣਾ ਚਾਹੀਦਾ। ਕਿਸਾਨ ਆ ਵੀ ਰਹੇ ਨੇ, ਕਿਸਾਨ ਆਪਣੇ ਪੱਧਰ ਤੇ ਛੋਟੇ ਖਿੱਤੇ ਤੋਂ ਕੰਮ ਸ਼ੁਰੂ ਕਰ ਰਹੇ ਨੇ, ਪਰ ਉਹ ਕਿੰਨੇ ਕੁ ਕਾਮਯਾਬ ਨੇ, ਜਾਂ ਅਸੀਂ ਕਹਿ ਦਈਏ ਕਿ Organic ਖੇਤੀ ਜਿਹੜਾ ਬਦਲਾਵ ਇਸ ਵਕਤ ਕਿਸਾਨਾਂ ਨੂੰ ਲਿਆਉਣ ਦੀ ਲੋੜ ਦਾ ਉਪਰਾਲਾ ਜਾਂ ਅਸੀਂ ਕਹਿ ਦਈਏ ਕਿ ਪ੍ਰਚਾਰ ਕੀਤਾ ਜਾ ਰਿਹਾ ਆ, ਤਾਂ ਕਿਸਾਨ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਵਧਾ ਰਿਹਾ ਆ ਜਾਂ ਫਿਰ ਕਿਸਾਨ ਨੂੰ ਕਿਹੜੀਆਂ ਸਮੱਸਿਆਵਾਂ ਦਰਪੇਸ਼ ਆ ਰਹੀਆਂ ਨੇ। ਅਸੀਂ ਇਸ ਵਕਤ ਧਨੌਲਾ ਦੇ ਬਿਲਕੁਲ ਨਾਲ ਬੜਿੰਗ Organic ਫਾਰਮ 'ਚ ਬੈਠੇ ਹਾਂ। ਮੇਰੇ ਨਾਲ ਅਮਨਦੀਪ ਸਿੰਘ ਨੇ, ਜੋ ਤਕਰੀਬਨ 2007 ਤੋਂ ਜਿਹੜਾ ਕਿ Organic ਖੇਤੀ ਦਾ ਕੰਮ ਕਰ ਰਹੇ ਨੇ, ਨਾਲ ਨਾਲ ਮੋਨੋਕਲਚਰ ਯਾਨੀ ਕਿ ਰਸਾਇਣਿਕ ਖੇਤੀ ਵੀ ਕਰ ਰਹੇ ਨੇ, ਤੇ ਉਹਨਾਂ ਤੋਂ ਜਾਣਦੇ ਹਾਂ ਕਿ ਕਿਵੇਂ ਇਸ ਖੇਤੀ ਨੂੰ ਤੇ Organic ਖੇਤੀ ਨੂੰ ਦੋਵਾਂ ਨੂੰ ਬੈਲੈਂਸ ਕੀਤਾ ਹੋਇਆ ਤੇ ਜ਼ਿੰਦਗੀ 'ਚ ਕੀ ਬਦਲਾਅ ਨੇ। ਸਵਾਗਤ ਹੈ ਬਾਜੀ Spokesman ਟੀਵੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, Spokesman ਤੇ ਟੀਵੀ ਦਾ ਬਹੁਤ ਬਹੁਤ ਧੰਨਵਾਦ ਜੀ ਆਪਣੇ ਖੇਤ ਫਾਰਮ ਪਹੁੰਚਣ ਤੇ ਜੀ। ਤੇ
ਅਮਨ ਜੀ, ਤੁਸੀਂ 2007 ਦੇ ਵਿੱਚ Organic ਖੇਤੀ 'ਚ ਆ ਗਏ।
ਹਾਂਜੀ ਹਾਂਜੀ ਹਾਂਜੀ।
Organic ਖੇਤੀ ਦੀ ਲੋੜ ਤੁਹਾਨੂੰ ਕਿਉਂ ਮਹਿਸੂਸ ਹੁੰਦੀ ਹੈ ਅੱਜ ਵੀ ਜਾਂ 2007 'ਚ ਵੀ ਜਾਂ ਆਉਣ ਵਾਲੇ ਸਮੇਂ 'ਚ ਵੀ?
ਦੇਖੋ, ਕੈਮੀਕਲ ਖੇਤੀ ਵੀ ਕਰਦੇ ਆ, ਜਦੋਂ ਕੈਮੀਕਲ ਖੇਤੀ ਕਰਦੇ ਆ, ਦਵਾਈਆਂ ਛਿੜਕਦੇ ਆ, ਜ਼ਹਿਰਾਂ ਪਾਉਂਦੇ ਆ, ਆਪਦੇ ਇੱਕ ਦਿਲ ਨੂੰ ਮਹਿਸੂਸ ਤਾਂ ਹੁੰਦਾ ਨਾ ਵੀ ਇੰਨੀ ਜ਼ਹਿਰ ਪਾਈ ਜਾਂਦੇ ਆ, ਵੀ ਕਿਵੇਂ ਖਾਵਾਂਗੇ, ਕੀ ਕਰਾਂਗੇ।
ਹੂੰ ਹੂੰ
ਉਹਦਾ ਕਰਕੇ ਥੋੜ੍ਹਾ ਥੋੜ੍ਹਾ ਅਸੀਂ ਆਪਦਾ ਜ਼ਹਿਰ ਮੁਕਤ ਖੇਤ ਕਰਿਆ।
ਅੱਛਾ,
ਜਿਵੇਂ ਕਣਕ ਹੋ ਗਈ ਜਾਂ ਸਬਜ਼ੀਆਂ ਹੋ ਗਈਆਂ, ਦਾਲਾਂ ਹੋ ਗਈਆਂ, ਉਹ ਲਾਉਣੀਆਂ ਸ਼ੁਰੂ ਕਰੀਆਂ ਨੇ। ਹੌਲੀ ਹੌਲੀ ਅਸੀਂ ਵੱਧਦੇ ਜਾਂਦੇ ਹਾਂ, ਜਿਵੇਂ ਸਾਡੇ ਨਾਲ ਗਾਹਕ ਜੁੜਦੇ ਆ ਜਾਂ ਕੋਈ ਵੀਰ ਜੁੜਦੇ ਆ, ਉਸ ਤਰ੍ਹਾਂ ਅਸੀਂ ਆਪਦਾ ਖੇਤ ਅੱਗੇ ਅੱਗੇ ਵਧਾਉਂਦੇ ਜਾਂਦੇ ਹਾਂ।
ਟੋਟਲ ਕਿੰਨੇ ਰਕਬੇ ਦੀ ਖੇਤੀ ਕਰਦੇ ਹੋ?
ਟੋਟਲ ਆਪਾਂ 39 ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ।
39 ਦੀ ਕਰਦੇ ਹੋ, ਤੇ ਨਾਲ ਫਿਰ Organic ਕਿੰਨੇ ਤੋਂ ਸ਼ੁਰੂਆਤ ਕਰਦੇ ਹੋ?
ਹਾਂਜੀ। Organic ਕਿਹੜੀ ਖੇਤੀ ਕਰਦੀ, ਪਹਿਲਾਂ ਆਪਾਂ 1 ਏਕੜ ਤੋਂ ਸ਼ੁਰੂ ਕਰੀ ਸੀ, ਅੱਜ 4 ਏਕੜ ਦੇ ਵਿੱਚ ਕਰ ਰਹੇ ਹਾਂ ਜੀ।
ਅੱਛਾ, ਇਹ ਹੌਲੀ ਹੌਲੀ ਵਧਾ ਲਿਆ ਰਕਬਾ।
ਹੌਲੀ ਹੌਲੀ ਵਧਾ ਲਿਆ। ਜਿਵੇਂ ਦੇਖੋ ਕਣਕ ਹੋ ਗਈ, ਛੋਲੇ ਹੋ ਗਏ ਤਿੰਨੇ ਪ੍ਰਕਾਰ ਦੇ, ਮਸਰੀ ਹੋ ਗਈ, ਸਰ੍ਹੋਂ ਹੋ ਗਈ, ਇਸ ਤਰ੍ਹਾਂ ਸਾਰੀਆਂ ਫਸਲਾਂ ਲਾਉਣੀਆਂ ਨੇ ਤਾਂ 3 ਏਕੜ ਦੇ ਵਿੱਚ ਤਾਂ ਵੀ ਥੋੜ੍ਹਾ ਥੋੜ੍ਹਾ ਸਮਾਨ ਹੀ ਲੱਗਦਾ ਗਾ।
ਪਰ ਜਦੋਂ ਅਸੀਂ ਸਫ਼ਰ ਦੀ ਗੱਲ ਕਰੀਏ, 2007 ਤੋਂ ਸ਼ੁਰੂ ਕਰਦੇ ਹੋ, ਅੱਜ 23 ਹੋ ਗਿਆ, 23 'ਚ ਤੁਸੀਂ ਸਿਰਫ 4 ਕਿੱਲਿਆਂ ਤੇ ਆਏ, ਯਾਨੀ ਕਿ 15-16 ਸਾਲ ਦਾ ਸਫ਼ਰ, 15-16 ਸਾਲ 'ਚ ਤੁਸੀਂ 1 ਕਿੱਲੇ ਤੋਂ ਸਿਰਫ 4 ਕਿੱਲੇ ਤੱਕ ਹੀ ਪਹੁੰਚੇ ਹੋ।
ਹਾਂਜੀ ਹਾਂਜੀ ਹਾਂਜੀ।
ਇਹ ਰਕਬਾ ਥੋੜਾ ਨਹੀਂ ਲੱਗਦਾ Organic ਦੇ ਮਕਸਦ ਨਾਲ ਜਾਂ ਭਵਿੱਖ ਦੇ ਹਿਸਾਬ ਨਾਲ? ਤੁਹਾਨੂੰ ਨਹੀਂ ਲੱਗਦਾ ਵੀ ਸਾਨੂੰ ਹੋਰ ਵੱਡੇ ਪੱਧਰ ਤੇ ਕੰਮ ਕਰਨਾ ਚਾਹੀਦਾ ਸੀ?
ਦੇਖੋ, ਇਹ ਐ ਜਿਵੇਂ ਆਪਣੇ ਗਾਹਕ ਦੇ ਵੇਚਣ ਵਾਸਤੇ ਵੀ ਚਾਹੀਦਾ ਆਪਾਂ ਨੂੰ, ਕੋਈ ਮੰਡੀ ਚਾਹੀਦੀ ਹੈ, ਕੋਈ ਦੁਕਾਨਾਂ ਚਾਹੀਦੀਆਂ ਨੇ, ਲੈਣ ਵਾਸਤੇ ਗਾਹਕ ਚਾਹੀਦਾ, ਤਾਂ ਹੀ ਆਪਾਂ ਅੱਗੇ ਕਰਾਂਗੇ। Organic ਉਗਾ ਲਿਆ, ਆਪਾਂ ਘਰੇ ਰੱਖ ਲਿਆ, ਉਹਦਾ ਫਾਇਦਾ ਕੀ?
ਠੀਕ ਹੈ।
ਜੇ ਖਾਣ ਵਾਲੀ ਹੈ ਨਹੀਂ, ਫਿਰ ਉਗਾਉਣ ਦਾ ਕੀ ਫਾਇਦਾ? ਖਾਣ ਵਾਲੇ ਤਾਂ ਕਹਿੰਦੇ ਵੀ ਸਾਨੂੰ ਸਸਤਾ ਮਿਲਣਾ ਚਾਹੀਦਾ, ਚਾਹੇ ਜ਼ਹਿਰੀਲਾ ਹੋਵੇ।
ਅੱਛਾ,
ਹਾਂ, ਬਰਗਰ ਹੋ ਚਾਹੇ ਜਮਾ ਸੜਿਆ ਹੋਵੇ, 20 ਰੁਪਏ ਦਾ ਮਿਲਣਾ ਚਾਹੀਦਾ। ਖਾਂਦੇ ਆ ਨਾ ਜੀ।
ਪਰ ਨਹੀਂ ਭਰਨ ਵਾਲੇ 3-300 ਰੁਪਏ ਵੀ ਭਰੀ ਜਾਂਦੇ ਨੇ ਬਰਗਰ ਦਾ।
ਹਾਂ, ਉਹੀ ਤਾਂ ਫਰਕ ਆ ਨਾ, ਜਿਹੜੀ ਚੀਜ਼ ਅਸਲੀ ਆ ਉਹ ਲੈਂਦੇ ਨਹੀਂ ਹੈਗੇ, ਜਿਹੜੇ ਨਕਲੀ ਆ ਉਹ ਚੀਜ਼ ਖਾ ਰਹੇ ਨੇ। ਜੇ ਆਪਾਂ ਅੱਜ ਕਰੀਏ, ਘਿਓ ਦੀ ਗੱਲ ਕਰੀਏ, ਘਿਓ ਹੀ ਲਾ ਲਓ, ਜੇ ਦੇਸੀ ਘਿਓ ਆਪਾਂ ਘਰੇ ਰਿੜਕੇ ਹੋਏ ਦਾ ਕਰਨਾ ਤਾਂ 4 ਕਿਲੋ ਘਿਓ ਦੇ ਵਿੱਚੋਂ ਪਾਈਆ ਘਿਓ ਬਣਦਾ।
ਠੀਕ ਹੈ, ਠੀਕ ਹੈ।
4 ਕਿਲੋ ਦੁੱਧ ਦੇ ਵਿੱਚੋਂ ਤਾਂ ਪਾਈਆ ਘਿਓ ਬਣਦਾ ਦੁੱਧ ਦਾ।
60-65 ਰੁਪਏ ਕਿਲੋ ਦੁੱਧ ਆ।
ਹਾਂਜੀ, ਤਾਂ ਉਹਦੇ ਵਿੱਚ ਅੱਗੇ ਦੇਖ ਲਓ ਬੁੜੀ ਦੀ ਕਿੰਨੀ ਮਿਹਨਤ ਆਈ ਆ। ਉਹਨੇ ਪਹਿਲਾਂ ਉਹਨੇ ਤੌੜੀ 'ਚ ਧਰਿਆ ਸਵੇਰੇ, ਫਿਰ ਸ਼ਾਮ ਨੂੰ ਉਹਨੂੰ ਰਿੜਕਣੇ 'ਚ ਪਾਇਆ, ਫਿਰ ਉਹਨੂੰ ਜਾਗ ਲਾਇਆ, ਸਵੇਰੇ ਉੱਠ ਕੇ ਫਿਰ ਉਹਨੂੰ ਰਿੜਕਿਆ ਸਾਰਾ।
ਇਹ ਤੁਸੀਂ ਬਲੀਨੋ ਮੈਥਡ ਕਹਿ ਰਹੇ ਹੋ ਜਿਹੜਾ ਰਿੜਕ ਕੇ ਸਾਰਾ ਦੁੱਧ ਬਣਾਇਆ ਜਾਂਦਾ ਹੈ।
ਹਾਂਜੀ, ਰਿੜਕੇ, ਹਾਂਜੀ ਹਾਂਜੀ, ਉਹਦੀ ਲੱਸੀ ਆ ਉਹ ਬਾਗੀ। ਜਿਹੜੇ ਹੁਣ ਡੈਰੀਆਂ ਵਾਲੇ ਆ ਗਏ, ਉਹ ਤਾਂ ਸਪਰੇਟਾ ਹੀ ਵੇਚਦੇ ਕਰੀਮ ਕੱਢ ਕੇ।
ਪਰ ਆਮ ਲੋਕਾਂ ਦੀ ਜੇਬ ਵੀ ਤਾਂ ਦੇਖਣੀ ਆ ਨਾ। ਦੇਖੋ, ਗਾਹਕ ਤੱਕ ਚੀਜ਼ ਪਹੁੰਚਾਉਣੀ ਜਾਂ ਗਾਹਕ ਨੂੰ ਰੇਟ ਦੀ ਤੁਸੀਂ ਗੱਲ ਕਰ ਰਹੇ ਹੋ, ਗਾਹਕ ਨੂੰ ਰੇਟ ਦਾ ਮਤਲਬ ਰਹਿੰਦਾ ਹੈ।
ਹੂੰ ਹਾਂ,
ਮਹਿੰਗਾਈ ਦਾ ਜ਼ਮਾਨਾ ਹੈ, ਅਗਲਾ ਕਹਿੰਦਾ ਵੀ ਜਿੰਨੀ ਚੀਜ਼ ਸਸਤੀ ਮਿਲਦੀ ਉਹ ਲੈ ਲਓ।
ਮਹਿੰਗਾਈ ਤਾਂ ਹਾਂ ਇਹੀ ਚੀਜ਼ ਹੈ ਜੀ। ਜਿਵੇਂ ਮੰਨ ਲਓ ਵੀ ਅਗਲੇ ਨੇ ਦੇਖਣਾ, ਆਪਦੀ ਜੇਬ ਵੀ ਦੇਖਣੀ ਆ ਨਾ, ਉਸ ਹਿਸਾਬ ਨਾਲ ਅਗਲਾ ਥੋੜ੍ਹਾ ਥੋੜ੍ਹਾ ਖਰੀਦਦਾ।
ਇਸ ਕਰਕੇ ਤੁਸੀਂ ਰਕਬਾ ਵਧਾ ਨਹੀਂ ਪਾ ਰਹੇ।
ਹਾਂਜੀ ਹਾਂਜੀ, ਜੇ ਹੁਣ ਆਪਣੇ ਕੋਲੇ ਖਰੀਦਣ ਵਾਲੇ ਆਉਣਗੇ, ਚਲੋ ਅੱਲਾ ਸਿਰੀ ਦੇਣ ਵਾਲੇ ਵੀ ਆਉਣੇ ਚਾਹੀਦੇ ਆ ਨਾ, ਵੀ ਹਾਂ ਯਾਰ ਕੋਈ ਗੱਲ ਨਹੀਂ, ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਕੰਮ ਕਰੋ, ਅਸੀਂ ਥੋੜ੍ਹਾ ਥੋੜ੍ਹਾ ਸਮਾਨ ਖਰੀਦਾਂਗੇ। ਚਲੋ ਆਪਾਂ ਇਹ ਨਹੀਂ ਕਿ ਸਾਰਾ Organic ਨਹੀਂ ਖਾਣਾ ਤਾਂ ਥੋੜ੍ਹਾ ਥੋੜ੍ਹਾ ਖਾਣਾ ਸ਼ੁਰੂ ਕਰਨ, ਉਹਨੂੰ ਸਵਾਦ ਦਾ ਪਤਾ ਲੱਗੇ, ਟੇਸਟ ਆਵੇ, ਤਾਂ ਹੀ ਆਪਾਂ ਅੱਗੇ ਵਧਾਵਾਂਗੇ ਨਾ।
ਨਹੀਂ, ਲੋਕ ਆਉਂਦੇ ਨਹੀਂ ਜਾਂ ਕਾਰਨ ਕੀ ਹੈ? ਜੇ ਤੁਸੀਂ ਇੱਕ ਕਿੱਲੇ ਤੋਂ 15-16 ਸਾਲਾਂ ਤੱਕ 4 ਕਿੱਲਿਆਂ ਤੇ ਹੀ ਪਹੁੰਚੇ ਹੋ, ਬਾਕੀ ਖੇਤੀ ਟੋਟਲ ਤੁਸੀਂ 39 ਕਿੱਲਿਆਂ ਦੀ ਕਰਦੇ ਹੋ, ਵੱਖਰੀ ਕਰਦੇ ਹੋ, ਲੋਕ ਨਹੀਂ ਜੁੜ ਰਹੇ, ਲੋਕਾਂ ਨੂੰ ਪ੍ਰੋਡਕਟ ਮਹਿੰਗੇ ਲੱਗ ਰਹੇ ਨੇ ਜਾਂ ਲੋਕਾਂ ਨੂੰ ਪ੍ਰੋਡਕਟ ਸਮਝ ਹੀ ਨਹੀਂ ਆ ਰਹੇ?
ਹੂੰ ਨਹੀਂ, ਲੋਕ ਵੀ ਨਹੀਂ ਜੁੜ ਰਹੇ, ਲੋਕਾਂ ਨੂੰ ਮਹਿੰਗੇ ਵੀ ਲੱਗ ਰਹੇ ਨੇ, ਇਹ 'ਚ ਆਮਦਨ ਵੀ ਘੱਟ ਹੋ ਰਹੀ ਆ। ਜਿਹੜਾ ਕਿਸਾਨ ਆ,
Organic ਦੇ ਨਾਂ ਤੇ ਤਾਂ ਬਹੁਤ ਮਹਿੰਗੇ ਪ੍ਰੋਡਕਟ ਨੇ।
ਮਹਿੰਗੇ ਚਾਹੇ ਹੈਗੇ ਨੇ, ਦੇਖੋ ਜੀ ਜਿਹੜਾ ਪਿਓਰ ਆ ਉਹ 'ਚੋਂ ਨਹੀਂ ਆਮਦਨ ਕਰ ਸਕਦੇ ਕੈਮੀਕਲ ਦੇ ਬਰਾਬਰ,
ਕਿਉਂ?
ਉਹਨਾਂ ਝਾੜ ਨਹੀਂ ਨਿਕਲਦਾ ਜੀ।
ਕਿੰਨਾ ਮੰਨ ਲਓ ਤੁਸੀਂ ਜਿਹੜੀ ਕਣਕ ਲਾਈ ਹੋਈ ਹੈ, ਇਹ ਤੁਹਾਡੀ ਬਿਲਕੁਲ ਜੈਵਿਕ ਹੈ, ਕਿੰਨਾ ਕੁ ਝਾੜ ਇਹਦਾ ਹੁਣ ਤੱਕ 4 ਸਾਲਾਂ ਜਾਂ 7 ਸਾਲ 13-14 ਸਾਲਾਂ ਚ ਹੈਗਾ?
ਹਾਂਜੀ ਹਾਂਜੀ, ਇਹ ਆਪਣੀ ਵੱਧ ਤੋਂ ਵੱਧ 10-11 ਕੁਇੰਟਲ ਨਿਕਲੂ ਕਿੱਲੇ ਦੀ ਬਸ ਜੀ।
ਬਸ। ਪਰ ਕਹਿਣ ਵਾਲੇ ਤਾਂ ਕਹਿੰਦੇ ਨੇ, ਕਹਿੰਦੇ ਜੀ 3-4 ਸਾਲਾਂ ਬਾਅਦ ਤਾਂ ਝਾੜ ਬਰਾਬਰ ਹੋ ਜਾਂਦਾ ਆ, ਜਿਹੜਾ ਰਸਾਇਣਿਕ ਖੇਤੀ ਉਹਦੇ ਬਰਾਬਰ ਪਹੁੰਚ ਜਾਂਦਾ ਝਾੜ।
ਨਹੀਂ ਹੁੰਦਾ ਜੀ, ਨਹੀਂ ਪਹੁੰਚਦਾ ਜੀ।
ਫਿਰ ਜਿਹੜੇ ਮਾਹਿਰ ਕਹਿੰਦੇ ਨੇ ਇਹ ਝੂਠ ਹੈ।
ਦੇਖੋ ਝੂਠ ਮੰਨ ਲਓ, ਕੁਛ ਮਰਜ਼ੀ ਮੰਨ ਲਓ ਜੀ, ਜਿਵੇਂ ਪੁਰਾਣੇ ਪ੍ਰੋਪਨ ਜਾਂਦੇ, ਪੁਰਾਣੇ 'ਚ ਜਾਂਦੇ ਤਾਂ ਪੁਰਾਣੇ ਇੰਨਾ ਝਾੜ ਕਿੱਥੇ ਸੀਗਾ ਜੀ। ਤਾਂ ਜਿੰਨਾ ਜ਼ਮੀਨ 'ਚ ਤਾਕਤ ਆ, ਜਿਹੜੇ ਹਿਸਾਬ ਨਾਲ ਤਾਕਤ ਆ, ਉਹਨੇ ਉਸ ਹਿਸਾਬ ਨਾਲ ਝਾੜ ਦੇਣਾ।
ਫਿਰ ਤੁਸੀਂ ਕਹਿ ਰਹੇ ਹੋ ਇਹਦਾ ਰੇਟ ਦੁੱਗਣਾ ਕਰ ਦਿਓ।
ਹਾਂ, ਰੇਟ ਦੁੱਗਣਾ ਕਰਕੇ ਵੀ ਆਪਾਂ ਜਿਵੇਂ ਹੁਣ 50 ਰੁਪਏ ਕਿੱਲੋ ਵੇਚ ਰਹੇ ਹਾਂ ਜੀ ਕਣਕ।
ਅੱਛਾ,
ਹਾਂਜੀ, ਤਾਂ ਵੀ ਜਿਹੜੇ ਬੰਦੇ ਖਾਂਦੇ, ਜਿਹਨੂੰ ਪਤਾ ਗਾ, ਉਹ ਖਾ ਰਹੇ ਆ।
50 ਰੁਪਏ ਕਿਲੋ ਤੁਸੀਂ ਕਣਕ ਵੇਚਦੇ ਹੋ, ਆਟਾ ਦਿੰਦੇ ਹੋ ਪੀਸ ਕੇ, ਪ੍ਰੋਸੈਸ ਕਰਕੇ ਦੇ ਰਹੇ ਹੋ।
ਹਾਂਜੀ, ਆਟਾ ਦਿੰਦੇ ਜੀ ਅਗਲੇ ਨੂੰ ਪੀਸਿਆ। ਹਾਂਜੀ ਹਾਂਜੀ ਹਾਂ, ਪ੍ਰੋਸੈਸ ਕਰਕੇ ਦੇ ਰਹੇ ਆ, ਪੈਕਿੰਗ ਕਰਕੇ ਜੀ।
ਇਹ ਤੁਹਾਡੀ ਖੇਤ ਚੋਂ ਹੀ ਹੋ ਜਾਂਦਾ ਸਾਰਾ ਕੁਝ ਜਾਂ ਤੁਹਾਨੂੰ ਮੰਡੀ ਜਾਣਾ ਪੈਂਦਾ ਫਿਰ ਇਹਦੇ ਲਈ?
ਜਿਵੇਂ ਘਰੋਂ ਵੀ ਆ ਕੇ ਲੈ ਜਾਂਦੇ ਆ ਜੀ, ਜਿਵੇਂ ਹੁਣ ਡਾਕਟਰ ਗਗਨਦੀਪ ਆ, ਤੱਥ ਗੁਰੂ ਹਸਪੀਟਲ ਬਰਨਾਲੇ ਜੀ, ਗਲ ਨੱਕ ਵਾਲਾ ਜੀ, ਬਹੁਤ ਮਤਲਬ ਕਿ ਹਸਪੀਟਲ ਆ ਬਹੁਤ ਤਕੜਾ, ਉਹਨਾਂ ਦੇ ਹੁਣ ਅੱਜ ਉਹਦੇ ਕੋਲੇ ਆਟਾ ਗਿਆ ਆਪਣਾ।
ਠੀਕ ਹੈ, ਠੀਕ ਹੈ।
ਉਹ ਫੋਨ ਕਰਦੇ ਆ, ਜਿਹੜੀ ਚੀਜ਼ ਦੀ ਲੋੜ ਹੁੰਦੀ ਆਪਾਂ ਨੂੰ ਫੋਨ ਕਰਦੇ ਆ, ਆਪਾਂ ਉਹਦੇ ਘਰੇ ਪਹੁੰਚਾਉਂਦੇ ਆ, ਜਾਂ ਉਹ ਆਪ ਆਪਣੇ ਕੋਲੋਂ ਆ ਕੇ ਲੈ ਕੇ ਜਾਂਦੇ ਆ। ਪਿਆਜ਼ ਆ ਗਿਆ, ਹਰੇਕ ਚੀਜ਼ ਜਿਹੜੀ ਹੁੰਦੀ ਆ ਆਪਣੇ ਕੋਲ ਲੱਗੀ ਹੋਈ, ਹਰ ਇੱਕ ਚੀਜ਼ ਲੈ ਕੇ ਜਾਂਦੇ ਆ ਜੀ।
ਇਹ ਜਿਹੜੇ ਤੁਹਾਡੇ ਗਾਹਕ ਨੇ, ਇਹ ਕਿੱਦਾਂ, ਮਤਲਬ ਕਿਹੜੇ ਵਰਗ ਦੇ ਗਾਹਕ ਹੁੰਦੇ ਨੇ?
ਹਾਂਜੀ, ਦੇਖੋ ਸਾਰੇ ਤਰ੍ਹਾਂ ਦੀ ਆ ਜਾਂਦੇ ਆ ਜੀ।
ਅੱਛਾ,
ਜਿਵੇਂ ਕੋਈ ਸਸਤੀ ਚੀਜ਼ ਲੈਣੀ ਹੈ, ਜਿਵੇਂ ਐਂ ਲਾ ਲਓ ਜੀ ਕਿਸੇ ਨੇ ਥੋੜ੍ਹਾ ਬਹੁਤਾ ਗੁੜ ਸ਼ੱਕਰ ਲੈ ਕੇ ਜਾਣਾ, ਅਗਲੇ ਨੇ 2-4 ਕਿਲੋ ਉਹ ਵੀ ਲੈ ਜਾਂਦੇ ਆ। ਕੋਈ ਵੱਡੀ ਲੇਬਰ ਵਾਲੇ ਆਉਂਦੇ, ਜੇ ਕਹਿੰਦੇ ਅਗਲਾ ਜੀ ਮੈਨੂੰ 4 ਕੁਇੰਟਲ ਗੁੜ ਚਾਹੀਦਾ ਜਾਂ 2 ਕੁਇੰਟਲ ਗੁੜ ਚਾਹੀਦਾ, ਉਹ ਫਿਰ ਉਹੋ ਜਿਹਾ ਗਾਹਕ ਹੁੰਦਾ ਜਿਹਦੀ ਜੇਬ ਭਾਰ ਝੱਲਦੀ ਆ, ਵੀ ਆਪਾਂ ਤਾਂ ਯਾਰ ਸ਼ੁੱਧ ਖਾਣਾ।
ਠੀਕ ਹੈ।
ਫਿਰ ਉਹ ਲੈ ਕੇ ਜਾਂਦੇ ਆ ਜੀ।
ਸ਼ੁੱਧ ਖਾਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਇਹ ਗੱਲ ਤਾਂ ਤੁਸੀਂ ਮੰਨਦੇ ਹੋ।
ਨਹੀਂ ਜੀ। ਹਾਂਜੀ
ਬਾਕੀ ਜਦੋਂ Organic ਦੀ ਗੱਲ ਕਰਦੇ ਨਾ, Organic ਦੇ ਨਾਂ ਤੇ ਬਾਜ਼ਾਰ ਵੀ ਬਹੁਤ ਸਖਤ ਹੋ ਗਿਆ, ਬਾਜ਼ਾਰ ਬੜਾ ਤੇਜ਼ ਤਰਾਰ ਹੈ, ਸੋਹਣੇ ਸੋਹਣੇ ਪੈਕਟਾਂ ਦੇ ਵਿੱਚ ਬੜੇ ਪ੍ਰੋਡਕਟ ਆ ਰਹੇ ਨੇ।
ਹਾਂਜੀ
ਜਿਹੜਾ ਉਹ ਬਾਜ਼ਾਰ ਦਾ ਪ੍ਰੋਡਕਟ ਹੈ ਤੇ ਤੁਹਾਡਾ ਪ੍ਰੋਡਕਟ ਹੈ, ਕਦੇ ਬਰਾਬਰ ਹੋ ਪਾਊਗਾ?
ਹਾਂਜੀ। ਦੇਖੋ ਜੀ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ। ਦੇਖੋ ਕਿੱਥੋਂ ਲਿਆਉਂਦੇ ਆ, ਕਿਵੇਂ ਪ੍ਰੋਡਕਟ ਕਰਦੇ ਆ, ਕੀ ਕਰਦੇ ਆ, ਨਹੀਂ ਕਰਦੇ ਉਹ ਤਾਂ।
ਨਹੀਂ, ਜਿਹਨੂੰ ਉਹ Organic ਕਹਿ ਕੇ ਵੇਚਦੇ ਨੇ, ਬਾਜ਼ਾਰ ਵਾਲੇ ਵੱਡੀਆਂ ਕੰਪਨੀਆਂ Organic ਕਹਿ ਕੇ ਵੇਚਦੀਆਂ ਨੇ, ਜਾਂ ਅਸੀਂ ਉਹ ਰੇਟ ਦੀ ਗੱਲ ਕਰ ਲਈਏ, ਜਾਂ ਉਹ ਪ੍ਰੈਜੈਂਟੇਸ਼ਨ ਦੀ ਗੱਲ ਕਰ ਲਈਏ, ਜਾਂ ਉਹ ਸੋਹਣੇ ਵਾਲੇ ਪੈਕਿੰਗ ਦੀ ਗੱਲ ਕਰ ਲਈਏ, ਆਮ ਜ਼ਿਮੀਂਦਾਰ ਦਾ ਜਾਂ ਮੈਂ ਕਹਾਂ ਅਮਨਦੀਪ ਦਾ ਪ੍ਰੋਡਕਟ ਉਸ ਲੈਵਲ ਤੱਕ, ਉਸ ਸਟੋਰ ਤੱਕ, ਉਸ ਸ਼ੈਲਫ ਤੱਕ ਪਹੁੰਚ ਸਕਦਾ ਆ?
ਹਾਂਜੀ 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 ਹਾਂਜੀ। ਉਹ ਛੱਲੀ ਵੀ 50-50 ਰੁਪਏ ਦੀ ਵੇਚੀ ਜਾਂਦੀ ਆ ਜੀ।
ਹੂੰ ਹੂੰ
ਤੁਸੀਂ ਦੇਖੀ ਹੈ ਪੈਕਿੰਗ ਕਰ, ਜਿਹੜੇ ਮਰਜ਼ੀ ਮਾਲ ਚ ਆਓ ਜੀ, 50 ਰੁਪਏ ਛੱਲੀ।
ਤੁਸੀਂ ਛੱਲੀ ਨਹੀਂ ਵੇਚ ਸਕਦੇ 50 ਰੁਪਏ ਦੀ?
ਆਪਾਂ ਆਪਣੀ ਛੱਲੀ ਕੋਈ 5 ਰੁਪਏ ਦੀ ਲੈ ਜਾਂਦਾ ਜੇ।
ਮਾਲ ਵਾਲੀ 50 ਰੁਪਏ ਲੈ ਲੈਣਗੇ, ਤੁਹਾਡੀ ਨਹੀਂ ਲੈਂਦੇ।
ਹਾਂ ਹਾਂਜੀ, ਇਸ ਤਰ੍ਹਾਂ ਬਸ ਕਾਰਨ ਕੀ ਆ, ਉਹ ਮਾਲ ਦੀ ਹੈ ਜੀ, ਪੈਕਿੰਗ ਕਰੀ ਹੋਈ ਆ, ਨਾਂ ਲੱਗਿਆ ਸਟੈਂਪ ਵੀ ਆਹ ਕੰਪਨੀ ਦੀ ਆ,
ਕਾਰਨ ਬੰਦੇ ਤੇ ਯਕੀਨ ਨਹੀਂ, ਕੰਪਨੀਆਂ ਤੇ ਯਕੀਨ ਆ।
ਕੰਪਨੀ ਦੀ ਯਕੀਨ ਹੈ ਜੀ ਇਹ।
ਅਮਨਦੀਪ ਤੇ ਜਾਂ ਬੜਿੰਗ ਫਾਰਮ ਤੇ ਇੰਨਾ ਛੇਤੀ ਯਕੀਨ ਨਹੀਂ ਆਉਂਦਾ ਉਹਨਾਂ ਨੂੰ।
ਨਾ ਜੀ, ਹੁਣ ਐ ਮੰਨੋ ਕਣਕ ਆਉਂਦੀ ਆ ਬਾਹਰੋਂ, ਕਿੰਨੀ ਕਣਕ ਆਉਂਦੀ ਆ ਜੀ। ਮੈਂ ਤਾਂ ਜੀ ਇੱਥੋਂ ਮੰਗਾਈ ਆ ਜੀ, ਆਪਣੇ ਐਮਪੀ ਮੰਗਾਈ ਆ ਜੀ, ਉਹ ਸੋਲਟੈਕਸ ਕਰੀ ਹੋਈ ਆ।
ਐਮਪੀ ਵਾਲੀ ਕਣਕ, ਹਾਂ ਠੀਕ ਹੈ।
ਆਪਾਂ ਆਪਣੀ ਕਣਕ ਸੋਲਟੈਕਸ ਮੋਟੇ।
ਉਹ ਮਾੜਾ ਜਿਹਾ ਸਮਝਾ ਦਿਓ, ਉਹ ਲੋਕਾਂ ਨੂੰ ਸਮਝਾ ਦਿਓ ਵੀ ਜੇ ਐਮਪੀ ਦੀ ਕਣਕ ਦਾ ਅੱਜਕੱਲ੍ਹ ਬਹੁਤ ਪ੍ਰਚਲਨ ਹੈ ਕਿ ਪੰਜਾਬ ਦੀ ਕਣਕ ਮਾੜੀ ਆ, ਜ਼ਹਿਰ ਬਹੁਤ ਜ਼ਿਆਦਾ ਕਣਕ 'ਚ, ਐਮਪੀ ਤੋਂ ਕਣਕ ਮੰਗਾ ਮੰਗਾ ਕੇ ਖਾਂਦੇ ਨੇ।
ਹਾਂਜੀ ਹਾਂਜੀ। ਖਾਂਦੇ।
ਸੋਲ ਟੈਕਸ ਕੀ ਆ, ਮਾੜਾ ਜਿਹਾ ਸਮਝਾ ਦਿਓ।
ਜਿਵੇਂ ਇਹ ਲਾ ਲਓ ਜੀ, ਐਮਪੀ ਦੀ ਕਣਕ ਆ, ਉਹਨਾਂ ਨੇ ਕਣਕ ਥੋੜੀ ਸਿੱਧੀ ਬੀਜਣੀ ਆ, ਮੋਟੀ ਹੁੰਦੀ ਆ ਉਹ। ਉਹਨੇ ਸੋਲਟੈਕਸ ਕਰ ਲਈ, ਸੋਲਟੈਕਸ ਝਾਰਨੇ ਲੱਗ ਗਏ ਉਹਨੂੰ, ਬਰੀਕ ਅੱਡ ਕੱਢਤੀ, ਉਦੋਂ ਮੋਟੀ ਅੱਡ ਕੱਢਤੀ, ਪੂਰੀ ਮੋਟੀ ਕਣਕ ਗ੍ਰੇਡਿੰਗ, ਹਾਂ ਗ੍ਰੇਡਿੰਗ ਕਰ ਲਈ ਜੀ।
ਠੀਕ ਹੈ, ਝਾਰਨੇ ਲੱਗ ਗਏ, ਹਾਂ, ਗ੍ਰੇਡਿੰਗ ਕਰ ਲਈ, ਉਹਨੂੰ ਗ੍ਰੇਡਿੰਗ ਕਹਿ ਦਈਏ।
ਜੇ ਗ੍ਰੇਡਿੰਗ ਕਰਕੇ ਆਪਣਾ ਦੁੱਗਣੀ ਰੇਟ ਤੇ ਚੀਜ਼ ਵਿਕਦੀ ਆ ਤਾਂ ਉਹ ਕੀ ਮਾੜੀ, ਜਿਹੜੇ ਬਾਕੀ ਰਹਿ ਗਿਆ ਉਹ ਘੱਟ ਰੇਟ ਤੇ ਵਿਕ ਜੂਗਾ।
ਫਿਰ ਆਮ ਬੰਦਾ ਤੁਸੀਂ ਕਿਉਂ ਨਹੀਂ ਵੇਚਦੇ, ਜਾਂ ਆਮ ਜ਼ਿਮੀਂਦਾਰ ਪੰਜਾਬ ਦਾ ਉਹ ਕਿਉਂ ਨਹੀਂ ਵੇਚਦਾ, ਉਹ ਇੱਕ ਐਮਐਸਪੀ ਦੇ ਰੇਟ ਤੇ ਕਿਉਂ ਫਿਕਸ ਹੈ?
ਆਪਣੇ ਖਰੀਦਦੇ, ਆਪਣੇ ਖਰੀਦਦੇ ਨੇ ਜੀ, ਆਪਣੇ ਉਰੋਂ ਦੇ ਲੋਕ ਉਹ ਕਣਕ ਖਰੀਦਦੇ ਨੇ, ਥੈਲਿਆਂ ਚ ਆਉਂਦੀ ਆ, ਬਸ ਉਹੀ ਲੈਣੀ ਆ। ਲੋਕਾਂ ਦੀ ਬੁੱਧੀ ਇੰਨੀ ਤੱਕੀ ਆ। ਆਟਾ ਫਲਾਨੀ ਕੰਪਨੀ ਦਾ ਲੈਣਾ ਆਪਾਂ, ਉਹ ਚਾਹੇ ਤੁਸੀਂ ਆਟਾ ਹੀ ਲਾ ਲਓ, ਮੇਰਾ ਆਟਾ ਲੈ ਲਓ, ਪਸਾ ਕੇ ਰੱਖ ਲਓ, ਤੁਹਾਡੇ ਆਟੇ 'ਚ 20 ਦਿਨਾਂ ਬਾਅਦ ਸੁਸਰੀ ਪੈਣੀ ਆ। ਕਿਸੇ ਕੰਪਨੀ ਦਾ ਆਟਾ ਲੈ ਆਓ, ਜੇ ਸੁਸਰੀ ਪੈ ਗਈ ਤਾਂ ਕਹਿ ਦਿਓ।
ਸੁਸਰੀ ਪੈਣੀ ਫਿਰ ਮਾੜੀ ਹੈ,
ਹੈ ਚੰਗੀ ਆ। ਹਾਂਜੀ, ਜੇ ਆਟੇ ਨੂੰ ਕੋਈ ਕੈਮੀਕਲ ਨਹੀਂ ਲੱਗਿਆ ਤਾਂ ਹੀ ਉਹ ਜੀ ਆਇਆ ਨਾ, ਜੇ ਉਹਨੂੰ ਕੈਮੀਕਲ ਲੱਗਦਾ ਜੀ ਕਿਵੇਂ ਆਊਗਾ?
ਚੰਗੀ ਹੈ ਤੁਸੀਂ ਕਹਿੰਦੇ। ਹੂੰ। ਅੱਛਾ, ਇਹ ਕਨਸੈਪਟ ਨਾ Organic ਵਾਲਿਆਂ ਦਾ ਬੜਾ ਸੋਹਣਾ ਆ ਕਿ ਦੇਖੋ ਜੀ, ਜਿਹੜੀ ਫਸਲ ਤੇ ਕੀੜਾ ਪੈ ਗਿਆ, ਮੰਨ ਲਓ ਬੈਂਗਣੀ ਲੈ ਲਈ, ਬੈਂਗਣੀ 'ਚ ਜੇ ਦਾਗ ਆ, ਇਹਦਾ ਮਤਲਬ ਉਹ ਤੇ ਰੇਹ ਸਪਰੇ ਨਹੀਂ ਹੋਈ, ਠੀਕ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਪਰ ਜਦੋਂ ਤੁਸੀਂ ਜਾਂ ਆਮ ਬੰਦਾ ਬਾਜ਼ਾਰੋਂ ਲੈਣ ਜਾਂਦਾ, ਉਹ ਲਿਸ਼ਕੀ ਪੁਸ਼ਕੀ ਹੋਈ ਸਬਜ਼ੀ ਲੈਂਦਾ ਆ।
ਬੂਟ ਪਾਲਸ ਦੇਖ ਲਓ ਜੀ ਬਸ, ਜੇ ਬੂਟ ਪਾਲਸ ਕਰੇ ਨੇ ਚਮਕਦੇ ਨੇ, ਨਹੀਂ ਤਾਂ ਫਿਰ ਮੇਰੇ ਵਰਗੇ ਚੱਪਲਾਂ ਹੀ ਪਾਈਆਂ ਹੁੰਦੀਆਂ ਨੇ, ਸ਼ਹਿਰ ਵੀ ਉਵੇਂ ਜਾ ਆਇਆ ਤੇ ਘਰੇ ਵੀ ਉਵੇਂ ਆ।
ਫਿਰ ਇਹ ਚੀਜ਼ ਬਣਾਈ ਕਿਹਨੇ ਆ?
ਇਹ ਫਿਰ ਕੰਪਨੀ ਸਾਰਾ ਕੁਝ ਕਰਦੀਆਂ ਨੇ ਜੀ, ਜਦੋਂ ਕੋਈ ਵੇਚਣੀ ਆ ਉਹਨੂੰ ਚਮਕਾ ਕੇ, ਤੇ ਜਿਵੇਂ ਗੱਡੀ ਲੈਣ ਜਾਂਦੇ ਆ ਜੀ, ਦੇਖੋ ਜਿਹੜੇ ਗੱਡੀਆਂ ਵੇਚਦੇ ਆ, ਚਮਕਾ ਕੇ ਪਾਲਸਾਂ ਮਾਰ ਕੇ ਚਮਕਦੀ ਕਰੀ ਨੇ, ਕੋਈ ਡੈਂਟ ਫੈਂਟ ਦਾ ਕੋਈ ਪਤਾ ਨਹੀਂ ਲੱਗਦਾ।
ਹਾਂ ਹਾਂ, ਪਰ ਇਹ ਵੀ ਅੱਖਾਂ ਨੂੰ ਚੀਜ਼ ਚੰਗੀ ਲੱਗਣੀ ਚਾਹੀਦੀ, ਇਹ ਵੀ ਤਾਂ ਜ਼ਰੂਰੀ ਹੈ ਨਾ।
ਹਾਂਜੀ ਹਾਂ,
ਕਹਿੰਦੇ ਦੇਸੀ ਪ੍ਰੋਡਕਟ ਅੱਖਾਂ ਨੂੰ ਚੰਗੇ ਨਹੀਂ ਲੱਗਦੇ, ਤਾਂ ਨਹੀਂ ਪਸੰਦ ਆਉਂਦੇ।
ਜਿੰਨੀ ਤੁਸੀਂ ਘਟੀਆ ਚੀਜ਼ ਖਾਓਗੇ ਉਨੀ ਵਧੀਆ ਹੋਊਗੀ।
ਜਿੰਨਾ ਤੁਸੀਂ ਦੇਖ ਕੇ ਕੋਈ ਚੀਜ਼, ਹਾਂ, ਦੇਖਣ ਨੂੰ ਜਿਹੜੀ ਚੀਜ਼ ਵਧੀਆ ਨਾ ਹੋਵੇ ਨਾ, ਉਹ ਚੰਗੀ ਹੋਊਗੀ।
ਉਹ ਦੇਖਣ ਨੂੰ ਵਧੀਆ ਹੋਊਗੀ।
ਅੰਜੀਰ ਆ ਹੁਣ ਆਪਣੇ ਲੱਗੀ ਹੋਈ ਆ, ਕੱਚੀ ਤੋੜ ਕੇ ਖਾ ਲਓ, ਤੁਸੀਂ ਕਹਿੰਦੇ ਨਹੀਂ ਯਾਰ, ਜਿਹੜੀ ਬਾਜ਼ਾਰ 'ਚੋਂ ਸਾਲੀ ਰੱਸੀ 'ਚ ਪਾਈ ਹੋਈ ਆ ਨਾ, ਉਹ ਵਧੀਆ ਲੱਗਦੀ ਆ, ਉਹ ਮਿੱਠਾ ਲੱਗਿਆ ਹੋਇਆ ਉਹਨੂੰ ਪ੍ਰੋਸੈਸ 'ਚ।
ਠੀਕ ਹੈ। ਹਾਂ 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 ਹਾਂ। ਅੱਛਾ,
ਹਾਂ, ਇਹ ਨੇਚਰ ਨਾਲ ਸਿੱਧੀ ਆ।
ਮਤਲਬ ਅਸੀਂ ਮੇਵੇ ਦੇ ਨਾਂ ਤੇ ਵੀ ਜ਼ਹਿਰ ਖਾ ਰਹੇ ਹਾਂ।
ਹਾਂ, ਉਹਨੂੰ ਕੈਮੀਕਲ ਲੱਗਿਆ ਹੋਇਆ, ਨਹੀਂ ਤਾਂ ਖਰਾਬ ਹੋਊਗੀ ਉਹ, ਸੁਕਾਈ ਹੋਈ ਆ, ਉਹ ਤੋਂ ਮਿੱਠਾ ਲੱਗਿਆ ਹੋਇਆ ਉਹਨੂੰ।
ਅੱਛਾ, ਜਦੋਂ ਤੁਸੀਂ ਹੁਣ Organic ਖੇਤੀ ਦੀ ਗੱਲਬਾਤ ਕਰਦੇ ਹੋ, ਚਲੋ ਇੱਕ ਪਾਸੇ ਤੁਹਾਡੇ ਜ਼ਹਿਰ ਵਾਲਾ ਰਸਾਇਣ ਵਾਲਾ ਮੈਂ ਗੱਲ ਕਹੂੰਗਾ, ਰਸਾਇਣ ਵਾਲੀ ਖੇਤੀ ਵੀ ਹੈ, ਇੱਕ ਪਾਸੇ ਤੁਹਾਡੀ Organic ਖੇਤੀ ਵੀ ਆ।
ਹੂੰ ਹਾਂਜੀ
ਆਮ ਬੰਦੇ ਨੂੰ ਜਦੋਂ ਮਾਲ ਵੇਚਣਾ ਆ, ਇੱਕ ਤਾਂ MSP ਤੇ ਵੇਚਿਆ, ਇੱਕ MSP ਦੇ ਦੁੱਗਣੇ ਤਿੱਗਣੇ ਰੇਟ ਤੇ ਵੇਚਿਆ, ਪਰ ਉਹਨੂੰ ਵੇਚਣ ਲਈ ਤੁਹਾਨੂੰ ਮਿਹਨਤ ਕਰਨੀ ਪਈ ਆ, ਉਦੋਂ ਯਕੀਨ ਕਿਵੇਂ ਦਿਵਾਉਣਾ ਆ?
ਹਾਂਜੀ। ਉਹ ਯਕੀਨ ਤਾਂ ਇਹ ਦੇਖੋ, ਜਾਂ ਤਾਂ ਆਪਣੇ ਫਾਰਮ ਤੇ ਆ ਕੇ ਆਉਂਦੇ ਨੂੰ ਆਉਂਦਾ ਵੀ ਦੇਖ ਕੇ, ਗੇੜਾ ਦੇ ਕੇ ਅਗਲੇ ਨੂੰ ਪਤਾ ਲੱਗਦਾ ਵੀ ਹਾਂ ਵੀ ਹੈਗਾ ਯਕੀਨ, ਉਹ ਤਾਂ ਖਰੀਦਦਾ ਤੇ ਖਾਂਦਾ।
ਹੂੰ।
ਜਿਵੇਂ ਐਂ ਲਾ ਲਓ ਹੁਣ ਮੇਰੇ ਫਾਰਮ ਤੇ ਆ ਗਿਆ ਕੋਈ, ਘਰ ਆ ਗਿਆ, ਉੱਥੇ ਦੋ ਕਿੰਨੂ ਤੋੜ ਲਏ ਬੰਦੇ ਨੇ, ਖਾਦੇ, ਯਾਰ ਹਾਂ ਵਾਕਈ ਫਰਕ ਆ।
ਠੀਕ ਹੈ,
ਜਾਂ ਬੇਰ ਲੱਗੇ ਹੁੰਦੇ ਨੇ ਆਪਣੇ, ਬੇਰ ਖਾ ਲਏ, ਕੋਈ ਫਰੂਟ ਖਾ ਲਿਆ, ਅਗਲਾ ਕਹਿੰਦਾ ਯਾਰ ਟੀਸੀ ਵਾਲਾ ਬੇਰ ਖਾਦਾ, ਨਜ਼ਾਰਾ ਆ ਗਿਆ ਅੱਜ, ਵੀ ਉਹ ਚੀਜ਼ ਦਾ ਫਰਕ ਹੈਗਾ।
ਠੀਕ ਹੈ, ਠੀਕ ਹੈ, ਹਾਂ,
ਉੱਥੇ ਅਗਲਾ ਕਹਿੰਦਾ ਬਾਈ ਪਾ ਦੇ ਯਾਰ, 3 ਕਿਲੋ ਪਾ ਦੇ, ਆ ਚੀਜ਼ ਪਾ ਦੇ।
ਠੀਕ ਹੈ। ਇਹ ਤਾਂ ਬੜਿੰਗ ਕੋਲ ਧਨੌਲੇ ਵਾਲੇ ਆ ਗਏ, ਬਰਨਾਲੇ ਵਾਲੇ ਆ ਗਏ, ਕੋਈ ਪਟਿਆਲੇ ਵਾਲਾ ਲੰਘਿਆ ਜਾਂਦਾ ਉਹ ਆ ਗਿਆ, ਜਿਹਨੂੰ ਪਤਾ ਚਲੋ ਹਨਾ।
ਹਾਂ ਹਾਂ ਹਾਂਜੀ ਹਾਂਜੀ
ਪਰ ਜਦੋਂ ਅਸੀਂ ਵੱਡੇ ਮਾਲ 'ਚ ਜਾਂਦੇ ਆ, ਉੱਥੇ ਜਾ ਕੇ ਤਾਂ ਕੋਈ ਨਹੀਂ ਕਹਿੰਦਾ ਵੀ ਮੈਂ ਬਈ ਫਲਾਨਾ ਫਾਰਮ ਦੇਖ ਕੇ ਆਉਣਾ ਜਾਂ ਫਲਾਣਿਆਂ ਦਾ ਪਲਾਂਟ ਦੇਖ ਕੇ ਆਉਣਾ।
ਹਾਂਜੀ। ਉਹ ਤਾਂ ਨਹੀਂ ਕਹਿੰਦੇ, ਚਲੋ ਵੱਡੇ ਤੁਹਾਨੂੰ ਮਾਲ ਦੀ ਗੱਲ ਕਰਦੇ ਆਪਾਂ, ਵੱਡੇ ਮਾਲ ਦੇ ਵਿੱਚ ਸਬਜ਼ੀ ਨਹੀਂ ਹੋਊਗੀ।
ਠੀਕ ਹੈ।
ਡੀ ਮਾਰਟ ਚ ਵਗ ਜਾਓ, ਰਿਲਾਇੰਸ ਦੇ ਮਾਲ 'ਚ ਸਬਜ਼ੀ ਨਹੀਂ ਹੋਊਗੀ। ਸਬਜ਼ੀ ਕਿਉਂ ਨਹੀਂ ਹੋਊਗੀ? ਸਬਜ਼ੀ 'ਚ ਘਾਟਾ, ਜਿਹੜੀ ਅੱਜ ਟੁੱਟ ਵਾ ਲੈਂਦਾ ਨਹੀਂ ਕੋਈ।
ਅੱਛਾ, ਤੁਹਾਨੂੰ ਪੈਂਦਾ ਘਾਟਾ ਫਿਰ?
ਹਾਂਜੀ। ਅਸੀਂ ਜੇ ਹੁਣ ਮੰਡੀ 'ਚ ਲੈ ਕੇ ਆਪ ਵੇਚਣ ਜਾਈਏ, ਉੱਥੇ ਨਾ ਵਿਕੇ ਤਾਂ ਘਾਟਾ ਹੀ ਆ।
ਹੂੰ।
ਸਾਡੇ ਖੇਤੋਂ ਤਾਜ਼ੀ ਸਬਜ਼ੀ ਵਿਕਦੀ ਆ।
ਇਸ ਕਰਕੇ ਵੱਡੇ ਵੱਡੇ ਮਾਲ ਵਾਲੇ ਸਬਜ਼ੀਆਂ ਨਹੀਂ ਵੇਚਦੇ।
ਦਾਲਾਂ ਵੇਚਣਗੇ, ਸਬਜ਼ੀ ਨਹੀਂ ਵੇਚਦੇ।
ਦਾਲਾਂ ਦਾ ਕਹਿੰਦੇ ਐ ਪਾਲਿਸ਼ ਕਰਕੇ ਪੈਕਟਾਂ 'ਚ ਸੋਹਣਿਆਂ 'ਚ ਪਾ ਕੇ।
ਦਾਲ ਮੇਰੇ ਕੋਲੇ ਮੂੰਗੀ ਪਈ ਆ, ਉਹ ਘਸਮੈਲੀ ਜੀ ਆ, ਤੇ ਉਹੀ ਮੂੰਗੀ ਕਿਤੇ ਦਿੱਤੀ ਹੁੰਦੀ ਕਿਸੇ ਨੂੰ, ਮੌਲ ਵਾਲੇ ਨੂੰ ਚਮਕ ਚਮਕ ਮਾਰ ਕੇ ਪੈਟ ਬਾਏ ਕਰਕੇ ਦੁੱਗਣਾ ਰੇਟ ਦਿੰਦਾ।
ਅੱਛਾ, ਉਹਨੇ Organic ਦੇ ਨਾਲ ਆ, ਤੁਸੀਂ ਕੀ ਰੇਟ ਵੇਚਦੇ ਹੋ?
ਹਾਂ, ਆਪਾਂ 150 ਰੁਪਏ ਕਿਲੋ ਜੀ।
150 ਕਿਲੋ ਵੇਚਦੇ ਹੋ। ਇਹ ਤਾਂ ਆਮ ਜਿਹਾ ਰੇਟ ਹੀ ਹੋ ਗਿਆ।
ਹਾਂ, ਛੋਲੇ ਆ ਗਿਆ। ਹਾਂਜੀ, ਹੁਣ ਕਾਬਲੀ ਛੋਲੇ ਲਾ ਲਓ, 170 ਰੁਪਈਆਂ ਦਾ ਰੇਟ ਹੈ, ਮੈਂ 200 ਰੁਪਏ ਵੇਚੀ ਜਾਂਦਾ,
ਹਾਂ, ਤੇ ਲੋਕ ਫਿਰ ਵੀ ਨਹੀਂ ਲੈਂਦੇ।
ਫਿਰ ਵੀ ਨਹੀਂ ਲੈਂਦੇ। ਨਾਲੇ ਕਾਬਲੀ ਛੋਲੇ ਤੁਸੀਂ ਦੇਖ ਕੇ ਹੈਰਾਨ ਹੋਏ ਵੀ ਇੰਨੇ ਸੋਹਣੇ ਆ, ਕੋਈ ਪਾਲਸ਼ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਦਵਾਈ ਨਹੀਂ।
ਅਮਨ, ਇਹ ਜਿਹੜੀ ਲੋਕਾਂ ਦੀ ਸਾਈਕੀ ਆ, ਇਹ ਕੀ ਕੋਈ ਖੇਤਰ ਨਾਲ ਜੁੜੀ ਹੋਈ ਹੈ ਜਾਂ ਅਸੀਂ ਕਹਿ ਦਈਏ ਕਿ ਇਹ ਪੇਂਡੂ ਰਕਬੇ ਵਾਲੇ ਲੋਕ ਨੇ ਇਹ ਆ? ਅੱਛਾ, ਪਿੰਡ ਵਾਲੇ ਲੋਕ ਤੁਹਾਡੇ ਤੋਂ ਸਬਜ਼ੀ ਲੈ ਕੇ ਜਾਂਦੇ ਨੇ, ਤੁਹਾਡੀ ਕਣਕ ਲੈਂਦੇ ਨੇ ਪਿੰਡਾਂ ਵਾਲੇ ਲੋਕ?
ਨਹੀਂ, ਪਿੰਡਾਂ ਵਾਲੇ ਨਹੀਂ ਲੈਂਦੇ ਜੀ, ਪਿੰਡਾਂ ਵਾਲੇ ਨਹੀਂ।
ਆਪ ਲਾਉਂਦੇ ਨਹੀਂ, ਤੁਹਾਡੇ ਤੋਂ ਲੈਂਦੇ ਨੇ।
ਆਪ ਉਹ ਸਾਡੇ ਮੈਨੂੰ ਦੇਖ ਕੇ ਇੰਨਾ ਟਾਈਮ ਕੋਈ Organic ਕੰਮ ਕਰਨ ਲੱਗਿਆ।
ਤੁਹਾਨੂੰ ਟੀਚਰਾਂ ਵੱਖਰੀਆਂ ਕਰਦੇ ਹੋਣੇ ਆ।
ਟੀਚਰਾਂ ਤਾਂ ਕਰਨੀ ਕਰਨੀ, ਨਹੀਂ ਗੱਲ ਤੂੰ ਤਾਂ ਐਂ ਮੱਥਾ ਮਾਰੀ ਜਾਂਦਾ, ਤੈਨੂੰ ਵੱਧ ਕਮਾ ਲੈਂਦੇ ਇਸ ਤਰ੍ਹਾਂ।
ਇਹ ਸੱਚੀ ਗੱਲ ਆ, ਕਮਾਉਂਦੇ ਨੇ ਵੱਧ ਉਹ,
ਮੈਂ ਆਪ ਕੈਮੀਕਲ ਕਰਦਾ, ਕੈਮੀਕਲ 'ਚ ਵੱਧ ਬਚਦੇ ਆ,
Organic ਚ ਬਚਦੇ ਨਹੀਂ।
ਐਰਗਨ 'ਚ ਪੂਰਾ ਪੂਰਾ ਹੁੰਦਾ ਜੀ।
ਨਹੀਂ, ਕਹਿਣ ਵਾਲੇ ਤਾਂ ਬੜਾ ਕਹਿੰਦੇ ਜੀ ਮੈਂ Organic ਸ਼ੁਰੂ ਕੀਤੀ ਸੀ, 2 ਸਾਲਾਂ ਬਾਅਦ ਵਾਰੇ ਨਹੀਂ ਆ ਰਹੇ ਨੇ ਮੇਰੇ ਤਾਂ।
ਦੇਖੋ ਜੀ, ਇੱਕ ਮੂੰਗੀ ਬੀਜੀ ਆਪਾਂ, ਠੀਕ ਆ, Organic ਦੇ ਵਿੱਚ, ਇੱਕ ਮੂੰਗੀ ਬੀਜੀ ਆ ਕੈਮੀਕਲ ਦੇ ਵਿੱਚ।
ਕੈਮੀਕਲ 'ਚ,
Organic ਵਾਲੇ ਨੂੰ ਤਾਂ ਆਪਾਂ ਨੂੰ ਉਹ 'ਚ ਪਹਿਲਾਂ ਗਡਾਈ ਕਰਨੀ ਆ, ਕੋਈ ਸਪਰੇਅ ਨਹੀਂ ਕਰਨੀ।
ਠੀਕ ਹੈ।
ਉਸ ਤੋਂ ਬਾਅਦ ਉਹਦੀ ਫਲੀ ਤੋਂ, ਹਾਂ ਲੇਬਰ ਲੱਗ ਗਈ, ਫਲੀ ਤੋੜਨੀ ਆ, ਹੱਥ ਨਾਲ ਫਲੀਆਂ ਤੋੜਨੀਆਂ, ਫਿਰ ਉਹਨੂੰ ਕੱਢਣੀਆਂ, ਫਿਰ ਡਾਉਣੀਆਂ ਕਰਨੀਆਂ।
ਲੇਬਰ ਲੱਗ ਗਈ, ਜਾਣੀ ਕਿ ਲੇਬਰ ਲੱਗ ਗਈ, ਠੀਕ ਹੈ, ਠੀਕ ਹੈ। ਹੱਥ ਨਾਲ ਸਾਰਾ ਕੁਝ ਕਰਨਾ।
ਕੈਮੀਕਲ ਵਾਲੇ ਨੇ ਇੱਕ ਸੁੰਡੀ ਵਾਲੀ ਸਪਰੇਅ ਮਾਰਤੀ, ਵਿਹਲਾ। ਉਸ ਤੋਂ ਬਾਅਦ ਪਕਾਉਣ ਵਾਸਤੇ 24 ਘੰਟੇ ਦੀ ਦਵਾਈ ਮਾਰਤੀ, ਉਹ ਸੁੱਕ ਗਈ, ਦੂਏ ਦਿਨ ਨੂੰ ਮਸ਼ੀਨ ਲਿਆਂਦੀ, ਵੱਢ ਦੇ ਵਿੱਚ ਆਇਆ।
ਤੁਸੀਂ ਇਹ ਮੰਨ ਕੇ ਵੀ ਐਤਕੀ ਜ਼ਿਮੀਂਦਾਰਾਂ ਨੇ ਸਪਰੇਹਾਂ ਮਾਰ ਮਾਰ ਮੂੰਗੀ ਪਕਾਈ ਆ,
ਪਕਾਈ ਹੈ ਜੀ, 80-80 ਹਜ਼ਾਰ ਰੁਪਏ ਕਿੱਲੇ ਦੀ ਹੋਈ ਆਲੂ ਵਾਲਿਆਂ ਚੋਂ।
ਪਰ ਉਹ 'ਚੋਂ ਗ੍ਰੇਡਿੰਗ ਨਹੀਂ ਰਹਿੰਦੀ, ਉਹ ਜਿਹੜੇ ਤੱਤ ਨੇ ਫਸਲ ਦੇ ਉਹ ਨਹੀਂ ਰਹਿੰਦੇ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਕਟ ਹੈ।
ਮਿੱਤ ਸਾਹ ਨੇ ਕਿਹਾ ਸੀ, ਕਹਿੰਦਾ ਵੀ ਜਿਹੜੇ ਜ਼ਿਮੀਂਦਾਰ ਕਹਿੰਦਾ ਜ਼ਹਿਰੀਲੀ ਕਹਿੰਦਾ ਆਪ ਖਾਂਦੇ ਨਹੀਂ, ਉਹ ਗੱਲ ਉਹਦੀ ਸਹੀ ਵੀ ਆ, ਉਹਨਾਂ ਨੇ ਤਾਂ ਵੇਚ ਕੇ ਕੰਮ ਨਿਬੇੜਤਾ।
ਤਾਂ ਹੀ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਜਿਹੜੇ ਲੋਕਲ ਪ੍ਰੋਡਕਟ ਨੇ ਉਹਨਾਂ ਵੱਲ ਵੱਧ ਧਿਆਨ ਦੇਣ, Organic ਖੇਤੀ ਵੱਲ ਆਉਣ, ਪਰ ਸਰਕਾਰਾਂ ਨੇ ਤਾਂ ਪ੍ਰਚਾਰ ਕਰਕੇ ਛੱਡਤਾ।
ਦੇਖੋ, ਕਈ ਚੀਜ਼ਾਂ ਨੇ ਕਈ ਜ਼ਿਮੀਂਦਾਰਾਂ ਨੂੰ ਉਗਾਉਣੀਆਂ ਵੀ ਨਹੀਂ ਆਉਂਦੀਆਂ, ਜਿਵੇਂ ਛੋਲੇ, ਮਸਰੀ ਤੇ ਇਹ ਚੀਜ਼ਾਂ ਆ ਗਈਆਂ, ਕਾਬਲੀ ਛੋਲੇ ਆ ਗਏ, ਪਾਣੀ ਨਹੀਂ ਭਾਲਦੀਆਂ।
ਅੱਛਾ,
ਜ਼ਿਮੀਂਦਾਰ ਕੀ ਕਰਦੇ, ਸੱਤ ਵੀ ਬੀਜ ਲੈ ਜਾ, ਹਾਂ ਬੀਜ ਲੈ ਗਏ, ਲਾਇਆ ਜਾਂ ਟੁੱਟ ਕੇ ਪਾਣੀ ਪੈ ਗਿਆ ਜਾਂ ਊਂ ਲਾਤਾ, ਇਹ ਤਾਂ ਹੋਏ ਨਹੀਂ,
ਬਰਾਨੀ ਜੀ ਖੇਤੀ ਹੈ ਇਹ, ਠੀਕ ਹੈ।
ਪਾਣੀ ਲਾਤਾ ਨਹੀਂ ਹੋਣਗੇ ਜੀ ਇਹ। ਇਹਨਾਂ ਤੇ ਕੋਈ ਖਰਚਾ ਨਹੀਂ। ਛੋਲੇ ਬੀਜੋ, ਖੁਸ਼ਕ ਮਾਤਰਾ ਦੇ ਵਿੱਚ ਬੀਜੋ, ਚਾਹੇ ਵਾਹਣ ਨੂੰ ਵਧੀਆ ਭਲ ਬਣਾ ਕੇ ਮੁੜ ਕੇ ਆ ਪਾਣੀ ਲਾਉਣਾ, ਕੋਈ ਮੀਂਹ ਪੈ ਗਿਆ ਠੀਕ ਆ, ਉਹਨੂੰ ਗੁੱਡ ਦਿਓ, ਮੁੜ ਕੇ ਵੱਢ ਲਓ ਤੇ ਕੱਢ ਲਓ, ਇੰਨਾ ਕੰਮ ਆ।
ਇਹ ਕਿਉਂ ਨਹੀਂ ਕਰਦੇ? ਚਲੋ ਆਪਾਂ Organic ਤੇ ਇਹਦਾ ਤਾਂ ਹੁਣ ਗੱਲ ਕਰ ਲਈ ਕਿ ਚਲੋ ਇਹ ਬੈਲੈਂਸ ਤਾਂ ਬਣਾਉਣਾ ਹੀ ਪਊਗਾ।
ਹਾਂਜੀ,
ਮੋਨੋਕਲਚਰ ਇੱਕੋਦਮ ਸਾਰੇ ਕਿਸਾਨ Organic ਤੇ ਨਹੀਂ ਹੋ ਸਕਦੇ ਤੇ ਪੰਜਾਬ ਸਾਰਾ Organic ਕਰਕੇ ਬਚ ਵੀ ਨਹੀਂ ਸਕਦਾ।
ਇਹ ਗੱਲ ਇਦਾਂ ਹੀ ਦੇਖੋ, ਜੇ ਹਰ ਇੱਕ ਜ਼ਿਮੀਂਦਾਰ ਆਪਦੇ ਘਰ ਨੂੰ ਸਬਜ਼ੀ ਲਾਉਣ ਲੱਗ ਜੇ, ਦਾਲਾਂ ਲਾਉਣ ਲੱਗ ਜੇ, 100 ਰੁਪਇਆ ਡੇਲੀ ਬਚਤ ਹੁੰਦੀ ਆ।
3000 ਰੁਪਏ ਮਹੀਨੇ ਦਾ ਹੋ ਗਿਆ।
3000 ਇੱਕ ਜਵਾਕ ਫ੍ਰੀ ਪੜਦਾ।
ਇਹ ਕੈਲਕੂਲੇਸ਼ਨ ਕਿਵੇਂ ਆਉਣ ਲੱਗੀ ਤੁਹਾਨੂੰ?
ਬਚਾਉਣੇ ਆ ਸਾਨੂੰ ਤਾਂ ਪਤਾ ਜੀ।
ਮਤਲਬ ਫਿਰ ਵੀ ਜਦੋਂ ਅੱਜ ਤੋਂ 2007 ਤੋਂ ਪਹਿਲਾਂ ਮੋਨੋਕਲਚਰ ਹੁਣ ਵੀ ਕਰਦੇ ਹੋ, ਰਸਾਇਣ ਹੁਣ ਵੀ ਕਰਦੇ ਹੋ, ਪਹਿਲਾਂ ਕਰਦੇ ਸੀ।
ਹੂੰ ਹੂੰ ਆਪਾਂ ਕਦੇ ਸਬਜ਼ੀ ਨਾ ਗੰਢਾ ਕੁਛ ਨਹੀਂ ਲੈ ਕੇ ਆਏ, ਸਾਰਾ ਆਪਣਾ ਆਪਦਾ ਲਾ ਸੌਂਫ ਜਮੈਣ ਤੋਂ ਸਾਰਾ ਕੋਈ ਆਪਦੇ ਘਰੇ ਆਉਣਾ, ਅੰਗੂਰ ਨੂਣ ਲੈ ਕੇ ਆਉਣਾ, ਜੀਰਾ ਲੈ ਕੇ ਆਉਣੇ ਆ।
ਅੱਛਾ, ਠੀਕ ਹੈ।
ਅਦਰਕ ਦਾ ਵੀ ਟਰਾਇਲ ਲਾਇਆ ਸੀਗਾ, ਅਦਰਕ ਹੋ ਗਿਆ ਸੀ, ਆਪਣੇ ਵੀਡੀਓ ਪਈਆਂ ਨੇ ਪਿਛਲੀਆਂ, ਥੋੜਾ ਟੇਸਟ ਨਹੀਂ ਆਇਆ ਸੀ ਅਦਰਕ ਦਾ, ਉਹ ਆਪਣੇ ਮੌਸਮ ਸਹੀ ਨਹੀਂ ਸੀ।
ਅੱਛਾ, ਮੌਸਮ ਕਰਕੇ ਫਰਕ ਪੈ ਜਾਂਦਾ,
ਹਾਂ, ਜੀਰਾ ਲਾਇਆ ਸੀ, ਉਹਦਾ ਟਰਾਇਲ ਆਪਣੇ ਫੇਲ ਹੋਏ ਨੇ। ਲਾ ਲਾ ਸਾਰਾ ਕੁਝ ਦੇਖਦੇ ਆਪਾਂ। ਗੁਲਾਬ ਆ, ਗੁਲਾਬ ਦੇ ਬੂਟੇ ਲਾਏ ਹੋਏ ਆ ਘਰ, ਉਹਦੀ ਗੁਲਕੰਦ ਆਪ ਪਾਉਣਾ।
ਗਲਕੰਦ ਬਣ ਜਾਂਦੀ ਹੈ, ਉਹ ਗਰਮੀਆਂ 'ਚ ਕੰਮ ਆਉਂਦੀ ਹੈ।
ਹਾਂਜੀ, ਬਹੁਤ ਕੰਮ ਆਉਂਦੇ ਗੁਲਾਬ ਦੇ, ਇਕੱਲੇ ਸੁੱਕੇ ਫੁੱਲ ਵੀ ਵਿਕਦੇ ਆ, ਸੁਕਾ ਲਓ।
ਬਿਲਕੁਲ ਵਿਕਦੇ। ਇਹ ਸਾਰਾ ਕੁਛ ਨਾ ਪ੍ਰੋਸੈਸ ਦਾ ਤੇ ਮਿਹਨਤ ਦਾ ਕੰਮ ਹੈ।
ਮਿਹਨਤ ਕਰਨੀ ਪਊ ਜੀ ਬਸ, ਮਿਹਨਤ ਦਾ ਕੰਮ ਆ ਜੀ। ਦੇਖੋ, ਮਿਹਨਤ ਕਰਕੇ ਰਾਜੀ ਨਹੀਂ, ਅਗਲਾ ਕਹਿੰਦਾ ਜੀ ਮੈਂ ਤਾਂ ਛੋਲੇ ਕੀ ਆ 3 ਕਿਲੋ ਸਾਡੇ ਸਾਰੇ ਸਾਲ ਚ ਲੱਗਦੇ ਆ, 4 ਕਿਲੋ ਲੱਗਣਗੇ, ਕੀ ਕਰਨਾ ਲਾ ਕੇ, ਲੱਗਦੇ ਵੀ ਇੰਨੇ ਕੀ ਆ। ਪਰ ਹਾਂ, ਪਲਾਟ ਆਪਦੇ ਕੱਟਣੇ ਪੈਣਗੇ, ਥੋੜ੍ਹਾ ਥੋੜ੍ਹਾ ਜਗ੍ਹਾ ਲਾਓ ਆਪਦੇ ਪਰਿਵਾਰ ਨੂੰ
ਖੇਤੀ ਨੂੰ ਨਾ ਅਸਲ 'ਚ ਕਿੱਲਿਆਂ ਦੇ ਹਿਸਾਬ ਨਾਲ ਨਹੀਂ, ਫੁੱਟਾਂ ਦੇ ਹਿਸਾਬ ਨਾਲ ਕਰਨੀ ਪਊਗੀ।
ਫੁੱਟਣ। ਜੇ ਜ਼ਿਮੀਂਦਾਰ ਪਹਿਲਾਂ ਉਹਦਾ ਪਰਿਵਾਰ ਬਚਾਊਗਾ ਤਾਂ ਹੀ ਹੈ ਜੀ, ਆਪਦੀ ਰਸੋਈ ਤਾਂ Organic ਕਰੇ ਜ਼ਿਮੀਂਦਾਰ।
ਜ਼ਿਮੀਂਦਾਰ ਤੋਂ ਹੀ ਸ਼ੁਰੂ ਹੋਊਗੀ ਨਾ। ਜਦੋਂ ਜ਼ਿਮੀਂਦਾਰ ਨੂੰ ਦੇਖ ਕੇ ਵੀ ਯਾਰ ਇਹ ਤਾਂ ਤੁਸੀਂ ਆਏ ਹੋ ਮੇਰੇ ਕੋਲੇ ਹੁਣ ਵੀ ਯਾਰ ਆਹ ਅਮਨ ਵੜਿੰਗ ਤਾਂ ਬਾਈ ਯਾਰ Organic ਖਾਂਦਾ ਯਾਰ, ਆਪਾਂ ਵੀ ਕੁਛ ਨਾ ਕੁਛ ਕਰੀਏ ਯਾਰ।
ਠੀਕ ਹੈ, ਠੀਕ ਹੈ।
ਜਦੋਂ ਜ਼ਿਮੀਂਦਾਰ ਹੀ ਆਪਦੀਆਂ ਰਸੋਈਆਂ Organic ਕਰਨ ਲੱਗ ਗਏ, ਫਿਰ ਉਹਨਾਂ ਨੂੰ ਦੇਖ ਕੇ ਦੂਜੇ ਕਿਉਂ ਨਹੀਂ ਕਰਨ?
ਆਉਂਦੇ ਤਾਂ ਹੈ ਜ਼ਿਮੀਂਦਾਰ, ਕਿ ਆਉਂਦੇ ਵੀ ਨਹੀਂ ਤੁਹਾਡੇ ਕੋਲ ਵੇਖਣ?
ਵੇਖਣ ਆਉਂਦੇ ਆ ਜੀ, ਕਰਦੇ ਨਹੀਂ।
ਕਰਦੇ ਨਹੀਂ ਪਰ। ਕਿਉਂ?
ਅਗਲਾ ਸੋਚਦਾ ਕਿੱਲਾ ਅਗਲਾ ਘਾਟੇ ਤੱਕ ਜਾ ਕੇ ਲਗਾ ਯਾਰ ਮੈਂ ਜੇ ਪਹਿਲੇ ਸਾਲ ਲਾ ਲਈ ਇੰਨਾ ਮੈਨੂੰ ਘਾਟਾ ਪੈ ਜਾਊਗਾ।
ਕਿੱਲਾ ਛੱਡ ਕੇ ਰਾਜੀ ਨਹੀਂ ਆਪਦਾ। ਜੇ ਕੋਈ ਕਰਦਾ ਉਹਦੀ ਫਸਲ ਨਹੀਂ ਖਰੀਦਦੇ ਤੇ ਆਪ ਕਰਨਾ ਨਹੀਂ ਚਾਹੁੰਦੇ।
ਹਾਂਜੀ, ਆਪ ਤਾਂ ਫਿਰ ਤੁਹਾਨੂੰ ਪਤਾ ਜੀ ਕੈਮੀਕਲ 'ਚ ਪੈਸੇ ਵੱਧ ਬਚਦੇ ਆ ਨਾ,
ਪਰ ਕੈਮੀਕਲ ਵਾਲੇ ਵੀ ਫਾਹੇ ਲਈ ਜਾਂਦੇ ਨੇ, ਜਿਹੜੇ ਕੈਮੀਕਲ 'ਚ ਕਰਦੇ ਨੇ, ਕਰਜ਼ੇ ਨਹੀਂ ਉਤਰਦੇ, ਫਾਹੇ ਤਾਂ ਉਹ ਵੀ ਲਈ ਜਾਂਦੇ ਨੇ।
ਉਹ ਵੀ ਕਾਰਨ ਆ ਕਈ ਜੀ। ਕੋਈ ਕਿਸੇ ਨੇ ਗੱਡੀਆਂ ਲਿਆਂਦੀਆਂ ਜਾਂ ਕਿਸੇ ਨੇ ਕੋਈ ਕੋਠੀ ਪਾ ਲਈ, ਕੋਈ ਲਿਮਟ ਇੱਕ ਬੈਂਕ ਦਿੰਦੀ ਆ ਲਿਮਟ, ਜੇ ਤੁਸੀਂ ਉਹ ਲਿਮਟ ਚੋਂ ਬਾਹਰ ਹੋ ਗਏ ਤਾਂ ਹੋ ਗਏ।
ਚੰਗੀ ਜ਼ਿੰਦਗੀ, ਪਰ ਚੰਗੀ ਜ਼ਿੰਦਗੀ ਜਿਉਣਾ ਸਭ ਦਾ ਹੱਕ ਹੈ ਜੀ।
ਹੱਕ ਤਾਂ ਹੈਗਾ, ਪਰ ਉਹਨੂੰ ਮਿਹਨਤ ਕਰਨੀ ਪੈਣੀ ਆ ਨਾ ਆਪਾਂ ਨੂੰ, ਮਿਹਨਤ ਕਰੋ।
ਤੁਸੀਂ ਇਹ ਜਿਹੜਾ ਚੱਕਰ ਹੁਣ ਤੁਸੀਂ ਦੱਸਿਆ, ਚੱਕਰ ਤੁਸੀਂ ਵੀ ਹੈਗੇ ਹੋ ਕਰਜ਼ੇ ਵਾਲੇ 'ਚ?
ਨਹੀਂ ਜੀ, ਨਹੀਂ ਕਰਜ਼ੇ 'ਚ ਕੋਈ ਚੱਕਰ ਨਹੀਂ।
ਤੁਸੀਂ ਨਹੀਂ ਹੈਗੇ।
ਆਪਾਂ ਜੇ ਕੋਈ ਲਿਮਟ ਤੇ ਲੈਂਦੇ ਆ ਪੈਸਾ ਤਾਂ ਮੋੜੋ। ਉਹ ਲਿਮਟ ਸਰਕਾਰ ਨੇ ਦਿੱਤੀ ਆ, ਕੋਈ ਬੈਂਕਾਂ ਨੇ ਦਿੱਤੀ ਆ, ਉਹ ਆਪਾਂ ਨੂੰ ਕੋਈ ਕੰਮ ਕਰਨ ਵਾਸਤੇ ਦਿੱਤੀ ਆ। ਹੁਣ ਮੋਦੀ 2-2 ਹਜ਼ਾਰ ਰੁਪਏ ਪਾਉਂਦਾ ਜੀ, ਉਹ ਪਵਾਈ ਉਹ ਬੰਦੇ ਜਿਹਨਾਂ ਨੂੰ ਲੋੜ ਨਹੀਂ।
ਹੂੰ ਹੂੰ
ਉਹ 2000 ਦੀ ਕਿਸ਼ਤ ਤਾਂ ਪਈ ਦੀ ਕਿ ਜ਼ਿਮੀਂਦਾਰ ਆਪਦਾ ਕੋਈ ਰੇਹ ਸਪਰੇ ਜਾਂ ਕੋਈ ਹੋਰ ਲੈ ਆਵੇ।
ਠੀਕ ਹੈ,
ਰੇਲ ਸੁਸਾਇਟੀਆਂ ਬਣੀਆਂ ਨੇ, ਉਹ ਕਹਿੰਦੇ ਸਾਤੋਂ ਸਮਾਨ ਚੁੱਕ ਦੀ ਖੇਤੀ ਕਰੋ, ਬਾਅਦ ਸਾਡਾ ਕਰਜ਼ਾ ਮੋੜ ਦਿਓ।
ਠੀਕ ਹੈ।
ਜੇ ਹੁਣ ਆਪਾਂ ਫਸਲ ਵੱਢ ਕੇ ਤਾਂ ਆਪਾਂ ਹੋਰ ਪਾਸੇ ਲਾ ਲਈ, ਉਹ ਸੁਸਾਇਟੀ ਦਾ ਕਰਜ਼ਾ ਮੋੜੇ ਨਹੀਂ ਤੇ ਫਿਰ ਫਾਇਦਾ ਕੀ?
ਇਹ ਸਰਕਲ ਨੂੰ ਸਮਝਣਾ ਪਊਗਾ।
ਸਮਝਣਾ ਪਊ ਜੀ। ਹੁਣ ਸੁਸਾਇਟੀਆਂ ਬਣੀਆਂ ਨੇ, ਹਰ ਇੱਕ ਪਿੰਡ ਦੇ ਵਿੱਚ ਸੁਸਾਇਟੀ ਬਣੀ ਹੋਈ ਆ, ਉੱਥੋਂ ਸੰਦ ਲਿਆਓ। ਜੇ ਆਪਾਂ ਕਹੀਏ ਉੱਥੋਂ ਨਹੀਂ ਲਿਆਉਣਾ, ਆਪਾਂ ਨਵਾਂ ਲਿਆਉਣਾ, ਆਪਦਾ ਲਿਆਉਣਾ, ਉਹ ਖਰਚੇ ਦਾ ਘਰ ਹੈ ਜੀ।
ਨਾ ਆਪਦਾ ਲਿਆਉਣਾ, ਉਹ ਖਰਚੇ ਦਾ ਘਰ ਆ ਫਿਰ, ਕਿਉਂਕਿ ਚੱਲਣਾ ਥੋੜੇ ਚਿਰ ਬਾਅਦ ਚ ਉਹਦੀ ਸਾਂਭ ਸੰਭਾਲ ਆ, ਸ਼ੈੱਡ ਵੱਖਰਾ ਪਾਉਣਾ ਪੈਣਾ, ਖੜਾਉਣਾ ਪੈਣਾ ਘਰੇ।
ਹਾਂਜੀ, ਬਹੁਤ ਕੁਛ ਕਹੇ, ਵਿਆਜ ਵੀ ਪੈਣਾ ਉਹਦਾ, ਉਹਦੇ ਤੋਂ ਵਿਆਜ ਪੈਣਾ ਸ਼ੁਰੂ ਹੋ ਗਿਆ।
ਅੱਛਾ ਅਮਨ, ਮੋਟਾ ਮੋਟਾ ਜਿਹਾ ਹਿਸਾਬ ਦੱਸੋ ਵੀ ਜਿਹੜੀ Organic ਤੁਸੀਂ ਹੁਣ 4 ਕਿੱਲੇ ਕਰਦੇ ਹੋ, ਤੁਹਾਨੂੰ ਫਾਇਦਾ ਕੀ ਹੋ ਰਿਹਾ ਉਹਦਾ?
ਹਾਂਜੀ, ਦੇਖੋ ਫਾਇਦਾ ਤੇ ਇਹ ਆ, ਸਭ ਤੋਂ ਪਹਿਲਾਂ ਤਾਂ ਫਾਇਦਾ ਆਪਦੇ ਪਰਿਵਾਰ ਨੂੰ ਚੰਗੀ ਖਵਾਉਂਦੇ ਆ, ਆਪ ਚੰਗੀ ਖਾਂਦੇ ਆ।
ਠੀਕ ਹੈ, ਡਾਕਟਰੀ ਫੀਸ ਤੋਂ ਬਚੇ ਹੋ,
ਹਾਂ ਵੀ ਬਹੁਤ ਜ਼ਿਆਦਾ ਫਰਕ ਹੈ ਜੀ। ਉਸ ਤੋਂ ਬਾਅਦ ਦੇਖੋ ਜਿਹੜੇ ਨਾਲ ਬੰਦੇ ਜੁੜੇ ਨੇ, ਜਾਣ ਪਛਾਣ ਵਧੀਆ ਜਾਂ ਨਾਲ ਜੁੜਦੇ ਨੇ ਬੰਦੇ, ਉਹ ਖਾਂਦੇ ਆਪਾਂ ਤੋਂ ਲੈ ਕੇ ਜਾਂਦੇ ਆ।
ਉਹ ਤਾਂ ਬਹੁਤ ਥੋੜੇ ਹੋਣਗੇ ਪਰ ਹੈਗੇ।
ਨਹੀਂ ਹੈਗੇ ਆ ਜੀ, ਹਾਂਜੀ ਬੰਦੇ ਬਹੁਤ ਆ ਜੀ।
ਆਰਥਿਕ ਤੌਰ ਤੇ ਕੀ ਫਾਇਦਾ ਹੋਇਆ ਕਮਾਈ 'ਚ? ਮਤਲਬ ਜੇ ਆਪਾਂ ਗੱਲ ਕਰੀਏ, ਚਲੋ ਰਸਾਇਣਿਕ ਖੇਤੀ ਛੱਡ ਦਈਏ, MSP ਹੈ, ਜਦੋਂ ਤੁਸੀਂ ਆਪ ਵੇਚਦੇ ਹੋ, ਆਪ ਵੇਚ ਕੇ ਤੁਹਾਨੂੰ ਕਿੰਨਾ ਕੁ ਕਮਾਈ ਜਿਹੜੀ ਹੋ ਜਾਂਦੀ ਹੈ?
ਹਾਂਜੀ,
ਕੋਈ ਆਈ ਚਲਾਈ ਚੱਲਣ ਵਾਲਾ ਕੰਮ ਜਿਵੇਂ ਕਹਿ ਦਿੰਦੇ ਅਸੀਂ।
ਦੇਖੋ ਮੈਂ ਸੋਚਦਾ, ਮੈਂ ਜਦੋਂ ਦਾ ਹੁਣ ਵਧੀਆ ਵੇਚਣ ਲੱਗਿਆ 3-4 ਸਾਲਾਂ ਦਾ, ਜਿਵੇਂ ਅੱਗੇ ਕਹਿੰਦੇ ਵੀ ਆਪਣਾ ਯਾਰ ਵੀ ਜਿਹੜੀ ਦੂਈ ਫਸਲ ਉਹ ਸੇਫ ਪਈ ਆ, ਇਹਦੇ ਨਾਲ ਆਪਣਾ ਖਰਚਾ ਚੱਲੀ ਜਾਂਦਾ।
ਹੂੰ
ਜਿਹੜਾ ਸਾਡਾ ਰੋਜ਼ ਦਾ ਚੱਲਣ ਵਾਲਾ ਪੈਸਾ ਉਹ ਸਾਡਾ ਆਈ ਜਾਂਦਾ।
ਇਹ 3-4 ਕਿੱਲਿਆਂ ਦੇ ਵਿੱਚੋਂ
ਮਤਲਬ ਉਹ ਜਿਹੜੇ ਆਪਾਂ ਬਾਣੀਆਂ ਦੀ ਹੱਟੀ ਦੀ ਗੱਲ ਕਰਦੇ ਆ, ਉਹ ਹੈਗੀ ਆ,
ਹਾਂ ਉਹ ਹੈਗੀ ਆ ਵੀ ਆਪਣਾ ਰੋਜ਼ ਦਾ ਘਰ ਦਾ ਖਰਚਾ ਉਹ ਇਹ ਤੋਂ ਚੱਲਦਾ।
ਤੇ ਜਿਹੜੇ ਬਾਕੀ ਇਕੱਠੇ ਹੋਣੇ ਉਹ ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਵੀ ਚਲੋ ਬਲਕ 'ਚ ਪੈਸਾ ਆ ਗਿਆ, ਉਹ ਜੁੜ ਗਿਆ।
ਹਾਂ, ਉਹ ਆ ਗਿਆ ਜੀ, ਜੁੜ ਗਿਆ। ਹਾਂਜੀ। ਨਹੀਂ ਆਪਾਂ ਕੋਲ ਇਹ ਨਾ ਹੋਵੇ ਤਾਂ ਜਿਵੇਂ ਆਪਾਂ ਦੁੱਧ ਪੈ ਗਿਆ ਕੁਛ, ਆਪਾਂ ਸਮਾਨ ਵੇਚਤਾ, ਤਾਂ ਆਪਣੇ ਨਹੀਂ ਆਪਾਂ ਆੜ੍ਹਤੀ ਕੋਲੇ ਜਾਵਾਂਗੇ, ਆੜ੍ਹਤੀ ਤੋਂ ਪੈਸੇ ਚੱਕਾਂਗੇ, ਆੜ੍ਹਤੀ ਨੂੰ ਉਦੋਂ ਆਪਾਂ ਨੂੰ ਵਿਆਜ ਲਾਉਣਾ ਸ਼ੁਰੂ ਕਰਤਾ, ਵਿਆਜ ਲਾਉਣਾ ਸ਼ੁਰੂ ਕਰਤਾ, ਜਿੱਦੇ ਪੈਸੇ ਦੇਣਗੇ ਆਪਣੇ ਪੂਰੇ ਹੋ ਗਏ।
ਬਿਲਕੁਲ, ਉਹ ਚੱਕਰ 'ਚ ਫਿਰ ਫਸ ਗਏ।
ਬਸ ਉਹ ਆਪਾਂ ਨੂੰ ਉੱਥੇ ਜਾਣ ਤੱਕ ਲੋੜ ਨਹੀਂ ਪੈਂਦੀ। ਜਿਹੜਾ ਆਪਣੀ ਰੋਜ਼ਾਨਾ ਦੀ ਕਮਾਈ ਆ ਉਹ ਆਈ ਜਾਂਦੀ ਆ। ਜਿਵੇਂ ਕੋਈ ਸਬਜ਼ੀ ਵੇਚਤੀ, 2 ਪੈਕਟ ਦਾਲਾਂ ਦੇ ਵੇਚਤੇ, ਜਿਵੇਂ ਅੱਜ ਵੀ ਲਾ ਲਓ, ਅੱਜ ਵੀ ਮੈਂ 3-4 ਹਜ਼ਾਰ ਰੁਪਇਆ ਵੱਟ ਕੇ ਹਟਿਆ ਹੋਇਆ।
ਠੀਕ ਹੈ। ਅੱਛਾ,
ਹਾਂ, ਕਣਕ ਵੇਚੀ, 4000 ਰੁਪਇਆ ਵੱਟਿਆ।
2 ਵਜੇ ਨੇ, ਦੁਪਹਿਰ ਤੱਕ ਵੱਟ ਲਿਆ, ਅੱਧੀ ਦਿਹਾੜੀ ਵੱਟ ਲਈ ਹੈ, ਤੇ ਜੇ ਮਾੜਾ ਮੋਟਾ ਅੱਧੀ ਦਿਹਾੜੀ ਹੋਰ ਲਾਉਣੀ ਪੈਗੀ ਤਾਂ ਸ਼ਾਇਦ ਵੱਧ ਵੱਟ ਲਓ।
ਹਾਂਜੀ, ਵੱਟ ਲਏ। ਹਾਂਜੀ, ਵੱਧ ਵੱਟ ਲਈ। ਗੱਲ ਇਹ ਹੈ ਵੀ ਅੱਜ 4000 ਵੱਟ ਲਿਆ, ਕੱਲ੍ਹ ਨੂੰ ਨਾ ਵੱਟੀਏ, ਪਰਸੋਂ ਨੂੰ 5 ਵੱਟ ਲਈਏ, ਵੀ ਚੱਲੀ ਜਾਂਦੇ ਆ।
ਕੁੱਲ ਮਿਲਾ ਕੇ ਇਹ ਹੈ ਵੀ ਦੁਕਾਨਦਾਰੀ ਆਪ ਕਰਨੀ ਪਊ, ਤੱਕੜੀ ਆਪ ਫੜਨੀ ਪਊ, ਵੇਚਣੀ ਆਪਦੀ ਫਸਲ ਆਪ ਪਊ ਆਪਦੇ ਰੇਟ ਤੇ,
ਹਾਂਜੀ, ਤੱਕੜੀ ਫੜਨੀ ਪਊ ਜੀ, ਪੈਕਿੰਗ ਵੀ ਆਪ ਕਰਨੀ ਪਊ, ਸਟਾਲਾਂ ਵੀ ਲਾਉਣੀਆਂ ਪੈਣਗੀਆਂ, ਘਰ ਤੋਂ ਬਾਹਰ ਵੀ ਨਿਕਲਣਾ ਪਊਗਾ, ਲੋਕਾਂ ਨੂੰ ਦੱਸਣਾ ਵੀ ਪਊਗਾ, ਦਿਖਾਉਣਾ ਪਊ ਮੇਰੇ ਕੋਲੇ ਆਹ ਹੈਗਾ ਭਾਈ।
ਤੇ ਇਹ ਕੰਮ ਸਾਰੇ ਜ਼ਿਮੀਂਦਾਰ ਦੇ ਕਰਨ ਵਾਲੇ ਆ।
ਹਾਂਜੀ, ਤਾਂ ਜਾ ਕੇ ਕਿਤੇ ਲੋਕਾਂ ਜਿਵੇਂ ਹੁਣ ਐ ਲਾ ਲਓ ਜੀ, ਅਸੀਂ ਬਰਨਾਲੇ ਜਾਂਦੇ ਹਾਂ, ਸਾਡੀ ਮੰਡੀ ਲੱਗਦੀ ਆ ਸੰਗਰੂਰ, BSNL park ਆ ਜੀ, ਉੱਥੇ ਲੱਗਦੀ ਆ। ਉੱਥੇ ਜਾ ਕੇ ਖੜ੍ਹਦੇ ਆ, ਲੋਕ ਆਉਂਦੇ ਆ, ਤੋਂ ਖਰੀਦਦੇ ਆ, ਮੁੜ ਕੇ ਨੰਬਰ ਲੈ ਕੇ ਜਾਂਦੇ ਆ, ਫੋਨ ਕਰਦੇ ਆ, ਬਾਈ ਮੇਰਾ ਆਹ ਸਮਾਨ ਰੱਖ ਦੀ ਜਦੋਂ ਤੂੰ ਆਏਗਾ।
ਪਹਿਲਾਂ ਹੀ ਆਰਡਰ,
ਹਾਂ, ਜਿਨ੍ਹਾਂ ਨੂੰ ਹੁਣ ਪਤਾ ਲੱਗਦਾ ਖਾ ਗਿਆ ਸਵਾਦ, ਹੁਣ ਚਾਰ ਆ ਮੇਰੇ ਕੋਲ, ਚਾਰ ਬਣੇ ਹੁੰਦੇ ਨੇ, ਮਿਰਚਾਂ ਦਾ ਆ ਗਿਆ ਜਾਂ ਹੋਰ ਆ ਗਏ, ਉਹ ਲੈ ਕੇ ਜਾਂਦੇ ਨੇ।
ਮਤਲਬ ਕਮਾਈ ਜਿਹੜੀ ਕਿ ਉਹ ਪਹਿਲਾਂ ਹੀ ਰਿਜ਼ਰਵ ਹੋ ਗਈ ਵੀ ਸਾਨੂੰ ਇਹ ਪਤਾ ਵੀ ਮੈਨੂੰ ਅੱਜ ਇੰਨੀ ਕੁ ਕਮਾਈ ਹੋ ਜਾਣੀ ਆ।
ਹਾਂਜੀ, ਹੋ ਜਾਣੀ। ਹਾਂਜੀ,
ਜੇਕਰ ਸਾਰੇ ਜ਼ਿਮੀਂਦਾਰ ਕਿਤੇ ਕਰਨ ਲੱਗ ਪੈਣ ਤਾਂ ਸ਼ਾਇਦ ਜ਼ਿਮੀਂਦਾਰ ਬਚ ਜੇ।
ਬਹੁਤ ਜ਼ਿਆਦਾ ਫਰਕ। ਦੇਖੋ ਮੈਂ ਤਾਂ ਇਹ ਕਹਿੰਦਾ ਜੀ, ਆਪਣਾ ਰੋਜ਼ ਚੁੱਲ੍ਹੇ ਵਾਲਾ ਖਰਚਾ ਆਉਣ ਲੱਗ ਜੇ ਬਹੁਤ ਆ, ਆਈ ਚਲਾਈ ਚੱਲਦੀ ਹੁੰਦੀ ਆ ਹੋਰ।
ਤੁਸੀਂ ਮਹੀਨੇ ਦਾ 30-35 ਹਜ਼ਾਰ ਰੁਪਏ ਕੱਢਣ ਲੱਗ ਪਓ, ਜਿਹੜਾ ਖਰਚਾ ਓਵਰਆਲ ਤੁਹਾਡੇ ਮਹੀਨੇ ਦਾ ਹੈਗਾ, ਤਾਂ ਉਹ ਜੈਨੂਇਨ ਚੀਜ਼ ਆ।
ਹਾਂਜੀ ਹਾਂਜੀ। ਹੂੰ ਹੂੰ ਇਹ ਫਰੂਟ ਆਉ ਨਹੀਂ ਲੈ ਕੇ ਆਉਣਾ, ਆਪਣੇ ਘਰੇ ਫਰੂਟ ਦੇ ਬੂਟੇ ਲੱਗੇ ਹੋਏ ਆ, ਉਹ ਬਚੀ ਜਾਂਦਾ, ਉਹ ਵੀ ਚੀਜ਼ ਪਲੱਸ ਆ ਨਾ ਸਾਰਾ ਕੁਛ।
ਠੀਕ ਹੈ, ਪਲੱਸ ਹੀ ਹੈ ਸਾਰਾ ਖਰਚਾ, ਸਾਰਾ ਪਲੱਸ ਆ।
100 ਰੁਪਇਆ ਹੁਣ ਸਬਜ਼ੀ ਦਾ ਬਚਦਾ, ਹੁਣ ਕਿੰਨੂ ਲੱਗੇ ਨੇ, ਹੋਰ ਸਮਾਨ ਲੱਗਿਆ, ਚੀਕੂ ਲੱਗੇ ਨੇ, ਉਹ ਵੀ ਬਚਦਾ ਨਾ ਆਪਾਂ ਜੋ ਜੋੜੀਏ।
ਅੱਛਾ, ਉਹ ਫਰੂਟ ਵੇਚਦੇ ਵੀ ਹੋ ਫਰੂਟ ਫਿਰ ਨਾਲ?
ਜੇ ਵਾਧੂ ਉਹਨਾਂ ਚੋਂ ਵੇਚਦਾ, ਜੋ ਖਾਂਦੇ ਖਾਣ ਦੋ।
ਕੀ ਰੇਟ ਵੇਚਦੇ ਹੋ ਫਰੂਟ ਫਿਰ? ਉਹ ਤਾਂ ਆਮ ਰੇਟ ਤੋਂ ਵੱਧ ਹੀ ਹੋਊਗਾ,
ਆਮ ਰੇਟ ਥੋੜਾ ਬਹੁਤਾ ਵੱਧ ਰੱਖਿਆ ਹੁੰਦਾ ਜੀ।
ਕੋਈ ਦਿੱਕਤ ਨਹੀਂ ਲੋਕਾਂ ਨੂੰ?
ਨਹੀਂ ਜੀ, ਖਰੀਦਦੇ ਆ। ਜਿਹਨੂੰ ਪਤਾ, ਜਿਹਦੇ ਦਿਮਾਗ 'ਚ ਵੜ ਗਈ, ਉਹ ਤਾਂ ਖਰੀਦੂਗਾ ਜੀ।
ਆਖਰੀ ਸਵਾਲ ਹੈ, ਕੀ ਰਸਾਇਣ ਖੇਤੀ ਤੋਂ ਬਿਨਾ Organic ਖੇਤੀ ਹੋ ਸਕਦੀ ਹੈ?
ਹਾਂਜੀ, ਹੋ ਸਕਦੀ ਹੈ। ਹੂੰ
ਜ਼ਿਮੀਂਦਾਰ ਬਚ ਸਕਦਾ ਹੈ ਕਿ ਜੇ ਰਸਾਇਣ ਖੇਤੀ ਨਾਲ ਇੱਕਦਮ ਬੰਦ ਕਰ ਦੇ, ਕੱਲੀ Organic ਤੇ ਆ ਜਾਏ, ਜ਼ਿਮੀਂਦਾਰ ਬਚ ਸਕਦਾ?
ਹੂੰ ਬਚ ਸਕਦਾ ਜੀ। ਇਹ ਹੈਗਾ ਜ਼ਿਮੀਂਦਾਰ ਮਰਦਾ ਨਹੀਂ ਹੈਗਾ। ਜੇ ਅੱਜ ਵੀ ਰਸਾਇਣਿਕ ਖਾਦਾਂ ਸਾਰੀਆਂ ਬੰਦ ਕਰ ਦੇ
ਠੀਕ ਹੈ।
ਤਾਂ ਹੀ ਬਚ ਜੂ। ਤੁਸੀਂ ਹੋਰ ਦੱਸ ਦੇਣਾ ਤੁਹਾਨੂੰ ਮੈਂ ਜੀ, ਕਿਲੋ ਯੂਰੀਆ ਇੱਕ ਬੋਰੀ ਦਾ ਮੁਕਾਬਲਾ ਕਰਦਾ, ਕਿਲੋ DAP ਸੜਕ ਕੋਲ ਇੱਕ ਬੋਰੀ ਦਾ ਮੁਕਾਬਲਾ ਕਰਦਾ।
ਅੱਛਾ,
ਕਿੱਥੇ ਗਿਆ?
ਪਰ ਪਾਉਣ ਵਾਲੇ ਤਾਂ ਤਿੰਨ ਤਿੰਨ ਚਾਰ ਚਾਰ ਕੱਟੇ ਵੀ ਪਾਈ ਜਾਂਦੇ ਨੇ।
ਪਾਉਣਾ ਸੌਖਾ ਹੀ, ਸਪਰੇਅ ਕਰਨੀ ਔਖੀ ਹੈ ਨਾ।
ਉਹ ਛਿੜਤਾ, ਤਿੰਨ ਤਿੰਨ ਬੋਰੀਆਂ ਹੁਣ ਜੀਰੀ ਦੇ ਮੂਹਰੇ ਛਿੜਤੀਆਂ, ਇਕੱਠੀਆਂ ਛਿੜਤੇ ਦੇ ਸੁਣੀ ਹੋਣੀ ਆ ਵੀ ਤਿੰਨ ਬੋਰੀਆਂ ਤਾਂ ਪਹਿਲਾਂ ਹੀ ਪਾਤੀ ਜੀਰੀ ਲਾਉਣ ਤੋਂ ਜੀ, ਸਪਰੇਅ ਕਰਨ ਦੀ ਲੋੜ ਨਹੀਂ ਨਾ ਪਈ।
ਬਿਲਕੁਲ। ਪਹਿਲੇ ਪਾਤੀ ਆ।
ਇਹ ਚੀਜ਼ਾਂ ਦਾ ਫਰਕ ਪੈ ਜਾਂਦਾ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ।
ਸੋ ਲੋੜ ਤਾਂ ਆਉਣ ਵਾਲੇ ਸਮੇਂ ਨੂੰ ਸਮਝਣ ਦੀ ਹੈ ਕਿ ਕਿਵੇਂ ਆਉਣ ਵਾਲੇ ਸਮੇਂ ਨੂੰ, ਜਾਂ ਅਸੀਂ ਕਹਿ ਦਈਏ ਕਿ ਭਵਿੱਖ ਨੂੰ ਜਿਹੜਾ ਕਿ ਹੈ ਕਿਵੇਂ ਖੁਰਾਕੀ ਤੱਤ ਮੁਹੱਈਆ ਕਰਾਉਣੇ ਨੇ। ਹਾਲਾਂਕਿ Organic ਖੇਤੀ ਜ਼ਰੂਰ ਉਹਦੇ ਲਈ ਲੋੜੀਂਦੀ ਜ਼ਰੂਰ ਹੈ, ਬਹੁਤ ਸਾਰੇ ਜ਼ਿਮੀਂਦਾਰ ਪੰਜਾਬ ਦੇ ਇਸ ਲੀਹ ਤੇ ਤੁਰੇ ਹੋਏ ਨੇ, ਪਰ ਇਹ ਕਿਸਾਨਾਂ ਦੀ ਆਰਥਿਕਤਾ ਨੂੰ ਤਾਂ ਹੀ ਮਜ਼ਬੂਤ ਕਰ ਸਕਦੀ ਹੈ, ਜਾਂ ਅਸੀਂ ਕਹਿ ਦਈਏ ਕਿ ਪੰਜਾਬ ਦੀ ਕਿਸਾਨੀ ਦੇ ਲਈ ਤਾਂ ਹੀ ਲਾਹੇਵੰਦ ਹੋ ਸਕਦੀ ਹੈ, ਪੰਜਾਬ ਲਈ ਤਾਂ ਹੀ ਲਾਹੇਵੰਦ ਹੋ ਸਕਦੀ ਹੈ ਜੇਕਰ ਇਹਨੂੰ ਗਾਹਕ ਵੀ ਸਮਝੇ, ਜੇਕਰ ਇਹਨੂੰ ਗਾਹਕ ਤੱਕ ਸਹੀ ਤਰੀਕੇ ਨਾਲ ਪ੍ਰਚਾਰਿਆ ਜਾਵੇ। ਤਾਂ ਹੀ ਤਾਂ ਕਿਹਾ ਜਾਂਦਾ ਆ ਕਿ ਹਮੇਸ਼ਾ ਹੁਣ ਜਿਹੜੇ ਲੋਕਲ ਪ੍ਰੋਡਕਟਸ ਨੇ ਜਾਂ ਦੇਸੀ ਜਿਹੜੇ ਪ੍ਰੋਡਕਟ ਨੇ ਉਹਨਾਂ ਵੱਲ ਵੱਧ ਉਤਸ਼ਾਹਿਤ ਹੋਣਾ ਚਾਹੀਦਾ ਗਾਹਕਾਂ ਨੂੰ, ਤਾਂ ਜੋ ਜਿਹੜੀ ਲੋਕਲ ਮਾਰਕੀਟ ਹੈ ਉਹ ਡਿਵੈਲਪ ਹੋ ਸਕੇ ਤੇ ਉਹਦੇ ਨਾਲ ਪੰਜਾਬ ਦਾ ਜਿਹੜਾ ਕਿਸਾਨ ਹੈ, ਪੰਜਾਬ ਦਾ ਜਿਹੜਾ ਜ਼ਿਮੀਂਦਾਰ ਹੈ, ਜੋ ਇਸ ਵਕਤ ਕਿਤੇ ਨਾ ਕਿਤੇ ਕਹਿ ਰਿਹਾ ਕਿ ਖੇਤੀ ਘਾਟੇ ਦਾ ਸੌਦਾ ਨਿਗਾਰ 'ਚ ਜਾ ਰਿਹਾ, ਉਸ ਤੋਂ ਉਭਾਰਿਆ ਜਾ ਸਕੇ ਤੇ ਉਹਦੇ ਲਈ ਹਰ ਇੱਕ ਸ਼ਖਸ ਦੀ, ਹਰ ਇੱਕ ਪੰਜਾਬੀ ਦੀ ਬਹੁਤ ਲੋੜ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman ਧਨੌਲਾ।